Aam aadmi party ਦੀ ਸਰਕਾਰ ਨੇ ਇੰਨਾ ਆਪਣੀ ਕਿਸੇ ਨਵੀਂ ਸਕੀਮ ਤੇ, ਨਵੀਂ ਨੀਤੀ ਦੇ ਉੱਤੇ, ਨਵੀਂ ਪਾਲਿਸੀ ਤੇ ਜ਼ੋਰ ਨਹੀਂ ਲਾਇਆ ਜਿੰਨਾ Land Pooling ਦੇ ਉੱਤੇ ਲੱਗਿਆ।
ਲਓ ਜੀ, ਪਹਿਲਾਂ ਇਹ ਸ਼ਰਟ ਲੈਣ ਜਾਂਦੇ ਆ ਨਾ, ਇੱਕ ਦੇ ਨਾਲ ਦੋ ਫ੍ਰੀ, ਫਿਰ ਕਹਿੰਦੇ ਇੱਕ ਕੱਛਾ ਵੀ ਨਾਲ ਫ੍ਰੀ, ਫਿਰ ਇਹ ਕਹਿੰਦੇ ਆ ਨਾਲ 1 ਕਿਲੋ ਲੱਡੂ ਵੀ ਦਿੰਨੇ ਤੁਹਾਨੂੰ। ਚੋਣਾਂ 2027 ਦੀਆਂ ਆ ਰਹੀਆਂ, ਪੈਸਾ ਚਾਹੀਦਾ ਵੀ ਮਾਲ ਇੰਨਾ ਆਉਣਾ ਵੀ ਅਕਾਊਂਟ ਜ਼ਿਆਦਾ ਖੋਲ੍ਹ ਲਓ, ਕਿਤੇ ਬੈਂਕ ਹੀ ਨਾ ਜ਼ਿਆਦਾ ਨੋਟ ਰੁਲਦੇ ਨਾ ਫਿਰਨ। ਮੋਦੀ ਕੀ ਆ, ਮੋਦੀ ਨੂੰ ਦੱਸ ਦਿਆਂਗੇ ਕਿ ਅਸੀਂ ਕਿੰਨੇ ਚਲਾਕ, ਵੀ ਸਾਡਾ ਪੈਸੇ ਬਣਾਉਣ ਦੇ ਵਿੱਚ ਦਿਮਾਗ ਬਹੁਤ ਚੱਲਦਾ। ਇਹ ਕੀ ਕਿਤੇ ਭਗਵੰਤ ਮਾਨ ਦੇ ਦਿਮਾਗ ਦੀ ਕਾਢ ਆ? ਬਿਲਕੁਲ ਹੀ ਨਹੀਂ।
ਕਿਹਦੇ ਕਾਢ?
ਉਹਨਾਂ ਦੇ ਦਿੱਲੀ ਵਾਲੇ ਬਣਾ ਰਹੇ। ਜੇ ਇੰਨੀ ਚੰਗੀ ਸਕੀਮ ਹੈ ਤੇ ਭਗਵੰਤ ਮਾਨ ਆਪਣੀ ਚੇਅਰਮੈਨਸ਼ਿਪ ਥੱਲੇ ਕਿਉਂ ਨਹੀਂ ਕਰਦਾ? ਇਹਨਾਂ ਦੀ ਜੁਰਤ ਨਹੀਂ ਇਹ ਕਹਿ ਸਕਣ ਕਿ ਤੁਸੀਂ ਸਾਡੇ ਪੰਜਾਬ ਨੂੰ ਲੁੱਟਣ ਆਏ ਆ, ਸਾਡੇ ਪੰਜਾਬ ਨੂੰ ਕੰਗਾਲ ਕਰ ਦਿਓਗੇ ਤੇ ਅਸੀਂ ਤੁਹਾਡੇ ਇਸ ਮਾਮਲੇ ਦੇ ਉੱਤੇ ਅਸੀਂ ਪੰਜਾਬੀਆਂ ਨਾਲ ਖੜੇ ਆ, ਅਸੀਂ ਦਿੱਲੀ ਵਾਲਿਆਂ ਨਾਲ ਨਹੀਂ ਖੜੇ। ਨਹੀਂ ਜੁਰਤ ਹੈ।
ਪਾਲਿਸੀ ਨੂੰ ਤੁਸੀਂ ਲੁੱਟ ਦੀ ਪਾਲਿਸੀ ਦੱਸਦੇ ਹੋ। ਮੁੱਖ ਮੰਤਰੀ ਨੇ ਵਾਰ-ਵਾਰ ਹਿੱਕ ਠੋਕ ਕੇ ਕਿਹਾ ਸਟੇਜਾਂ ਤੋਂ, ਤਕਰੀਰਾਂ 'ਚ, ਕਹਿੰਦੇ ਗੁੰਮਰਾਹ ਨਾ ਹੋਵੋ।
ਇੱਥੇ ਪਿੰਡਾਂ ਵਾਲਿਆਂ ਦਾ ਘੋੜਾ, ਊਠ, ਗੱਡਾ ਵੜ ਸਕਦਾ ਚੰਡੀਗੜ੍ਹ 'ਚ? ਕੋਈ ਮੱਝ ਰਹਿ ਸਕਦੀ ਆ? ਮੇਰੇ ਸਾਹਮਣੇ ਇੱਥੇ ਮੱਝਾਂ ਹੁੰਦੀਆਂ ਸੀ ਸਾਡੇ ਸੈਕਟਰ 'ਚ, ਸਾਰੀਆਂ ਚੱਕ ਕੇ ਉਹ ਮਲੋਏ ਤੋਂ ਪਰਾਂ ਮਾਰੀਆਂ, ਹੋਰ ਸਾਰਾ ਕੁਝ।
ਕਹਿੰਦੇ ਵਲੰਟੀਅਰ ਸਕੀਮ ਹੈ, ਇਹ ਭੁਲੇਖੇ 'ਚ ਨਾ ਰਹੋ, ਜਿਹਦਾ ਦਿਲ ਕਰਦਾ ਜ਼ਮੀਨ ਦੇ ਦਿਓ, ਜਿਹਦਾ ਦਿਲ ਕਰਦਾ ਨਾ ਦਿਓ।
ਨਾ ਰਹੂ ਬਾਂਸ ਨਾ ਵੱਜੂ ਬੰਸਰੀ, ਸਾਰਾ ਉਹਨੂੰ ਹੀ ਉਜਾੜਨ ਤੇ, ਪਿੰਡਾਂ ਨੂੰ ਹੀ ਉਜਾੜਨ ਤੇ ਆ ਗਏ। ਦੇਖੋ, ਜਿਹੜੇ ਆਜ਼ਾਦ ਪੰਛੀ ਆ, ਪਹਿਲਾਂ ਪਿੰਜਰੇ 'ਚ ਬੰਦ ਕਰ ਲਿਆ, ਫਿਰ ਬਾਅਦ 'ਚ ਪੁੱਛਦੇ ਆ ਤੁਸੀਂ ਖਾਣਾ ਕੀ ਆ, ਤੁਹਾਨੂੰ ਜੋ ਵੀ ਚਾਹੀਦਾ ਇੱਥੇ ਮਿਲ ਜੂਗਾ, ਤੁਸੀਂ ਚਿੰਤਾ ਕਿਉਂ ਕਰਦੇ, ਪਹਿਲਾਂ ਵੀ ਬਾਹਰ ਤੁਸੀਂ ਕੀ ਸੀਗਾ ਤੁਹਾਡਾ, ਇੱਥੇ ਦੇਖੋ ਤੁਹਾਨੂੰ ਸੋਹਣੇ ਪਿੰਜਰੇ ਏਸੀ ਲਾਤੇ। ਜਾਣੀ ਪਹਿਲਾਂ ਫਸਾ ਲਿਆ ਉਹਨਾਂ ਨੂੰ। ਹੁਣ ਜਦੋਂ ਫਸ ਗਏ ਆ ਉਹ, ਉਹਨਾਂ ਨੂੰ ਕਹਿੰਦੇ ਹੁਣ ਤੁਸੀਂ ਆਜ਼ਾਦ ਫੈਸਲਾ ਕਰੋ। ਯਾਰ ਕਮਾਲ ਦੀ ਗੱਲ, ਪਿੰਜਰੇ ਵਾਲਾ ਆਜ਼ਾਦ ਫੈਸਲਾ ਕੀ ਕਰੂ? ਪਿੰਜਰੇ 'ਚ ਤੇ ਪਾ ਤੇ ਤੁਸੀਂ।
ਪੰਜਾਬ ਸਰਕਾਰ ਦੀ Land Pooling ਪਾਲਿਸੀ ਜਿਸ ਤੇ ਚਰਚਾ ਖੂਬ ਹੋ ਰਹੀ ਹੈ, ਕਿਉਂਕਿ ਪੰਜਾਬ ਦਾ ਬਹੁਤ ਵੱਡਾ ਅੱਜ ਦਾ ਮੁੱਦਾ ਹੈ, ਕਿਉਂਕਿ ਇਸ ਦੇ ਨਾਲ ਕਈ ਘਰ, ਕਈ ਪਰਿਵਾਰ ਜੁੜੇ ਨੇ ਸਿੱਧੇ ਜਾਂ ਅਸਿੱਧੇ ਤੌਰ ਤੇ। ਇਸ ਦੇ ਨਾਲ ਇਕੱਲਾ ਕਿਸਾਨਾਂ ਮਜ਼ਦੂਰਾਂ ਨੂੰ ਫਰਕ ਨਹੀਂ ਪੈਣ ਵਾਲਾ, ਕੁਝ ਖਦਸ਼ੇ ਨੇ। ਸਰਕਾਰ ਦਾ ਲਗਾਤਾਰ ਪ੍ਰਚਾਰ ਹੈ ਕਿ ਪਾਲਿਸੀ ਨਾਲ ਵਾਰੇ ਨਿਆਰੇ ਹੋ ਜਾਣੇ ਆ, ਪਰ ਜਿਹੜੇ ਇਸ ਤੇ ਖਦਸ਼ਾ ਪ੍ਰਗਟ ਕਰ ਰਹੇ ਨੇ ਉਸ ਵਿੱਚ ਕਿਸਾਨ ਜਥੇਬੰਦੀਆਂ ਨੇ, ਖੁਦ ਉਹ ਕਿਸਾਨ ਨੇ ਜਿਨ੍ਹਾਂ ਦੀ ਜ਼ਮੀਨ ਉਸ ਦਾਇਰੇ ਦੇ ਅੰਦਰ ਆਉਣੀ ਹੈ, ਬੁੱਧੀਜੀਵੀ ਵਿਦਵਾਨ ਵੀ ਇਸ ਤੇ ਗੱਲਾਂ ਕਰ ਰਹੇ ਨੇ ਕਿ ਕੀ ਇਹ ਸੈਂਟਰ ਦੇ ਕਦਮਾਂ ਉੱਤੇ ਚੱਲ ਰਹੀ ਹੈ ਪੰਜਾਬ ਸਰਕਾਰ, ਇੱਕ ਹੋਰ ਤਰੀਕਾ ਹੈ ਜ਼ਮੀਨ ਹਥਿਆਉਣ ਦਾ। ਇਸ ਬਾਰੇ ਗੱਲਬਾਤ ਕਰਾਂਗੇ। ਪ੍ਰੋਫੈਸਰ ਮਨਜੀਤ ਸਿੰਘ ਜੀ ਸਾਡੇ ਨਾਲ ਨੇ, ਜਿਹੜੇ ਜਾਣੇ ਜਾਂਦੇ ਨੇ ਅਜਿਹੇ ਮੁੱਦਿਆਂ ਦੇ ਉੱਤੇ ਬੇਬਾਕੀ ਨਾਲ ਗੱਲ ਰੱਖਣ ਦੇ ਲਈ। ਪ੍ਰੋਫੈਸਰ ਸਾਹਿਬ, Land Pooling ਪਾਲਿਸੀ ਨੂੰ ਲੈ ਕੇ ਖਦਸ਼ੇ ਜਿੰਨੇ ਮਰਜ਼ੀ ਹੁਣ ਤੱਕ ਆ ਗਏ, ਸਰਕਾਰ ਕਹਿੰਦੀ ਹੈ ਕਿ ਨਹੀਂ, ਅਸੀਂ ਅਮੈਂਡਮੈਂਟ ਚਾਹੇ ਕਰਨੀ ਪੈ ਜਾਏ, ਹੋਰ ਨਾਲ ਆਫਰ ਦੇਣੇ ਪੈ ਜਾਣ ਕਿਸਾਨਾਂ ਨੂੰ, ਪਰ Land Pooling ਪਾਲਿਸੀ ਬਹੁਤ ਤਰੱਕੀ ਕਰਾਏਗੀ ਪੰਜਾਬ ਦੀ।
ਨਹੀਂ ਨਹੀਂ, ਡਰ ਗਏ ਆ, ਬਹੁਤ ਜ਼ਿਆਦਾ ਡਰ ਗਏ ਆ। ਤੇ ਅੰਦਰਲੀ ਖਬਰ ਇਹ ਹੈ ਕਿ ਉਹ ਕਿਸੇ ਵੇਲੇ ਵੀ ਹੋ ਸਕਦਾ 15 ਅਗਸਤ ਤੋਂ ਪਹਿਲਾਂ ਪਹਿਲਾਂ ਹੀ ਇਹਨੂੰ ਵਿਦਡਰਾ ਵੀ ਕਰ ਲੈਣ। ਇਹ ਹਾਲਾਤ ਅੰਦਰੋਂ ਬਣੇ ਆ, ਉਹ ਡਰਦੇ ਮਾਰੇ ਹੀ ਹੋਰ ਜਿਸ ਤਰੀਕੇ ਨਾਲ ਲਓ ਜੀ ਪਹਿਲਾਂ ਇਹ ਸ਼ਰਟ ਲੈਣ ਜਾਂਦੇ ਆ ਨਾ, ਇੱਕ ਦੇ ਨਾਲ ਦੋ ਫ੍ਰੀ, ਫਿਰ ਕਹਿੰਦੇ ਇੱਕ ਕੱਛਾ ਵੀ ਨਾਲ ਫ੍ਰੀ, ਫਿਰ ਇਹ ਕਹਿੰਦੇ ਆ ਨਾਲ 1 ਕਿਲੋ ਲੱਡੂ ਵੀ ਦਿੰਨੇ ਤੁਹਾਨੂੰ। ਉਹ ਇਸ ਕਰਕੇ ਕਿ ਕਿਸੇ ਤਰੀਕੇ ਨਾਲ ਮਾਲ ਜਿਹੜਾ ਨਿਕਲ ਜਾਏ। ਹੁਣ ਇਹ ਮਾਲ ਜਿਹੜੀ ਇਹਨਾਂ ਨੇ ਚਾਲ ਚੱਲੀ ਹੈ ਉਹਦਾ ਲੋਕ ਬਹੁਤ ਵੇਲੇ ਸਿਰ ਸਮਝ ਗਏ। ਦੇਖੋ ਜਿਹੜਾ ਜ਼ਮੀਨ ਦਾ ਮਾਮਲਾ ਹੈ, ਤੁਸੀਂ ਜਿਹੜੀ ਕਹਿੰਦੇ ਆ ਨਾ ਕਿ ਪਹਿਲੇ ਵਾਂਗੂ ਜਿਸ ਤਰ੍ਹਾਂ ਤਿੰਨ ਕਾਲੇ ਕਾਨੂੰਨਾਂ ਵਾਂਗੂ, ਇਹ ਹੈ ਹੀ ਉਹ ਮਾਮਲਾ। ਉਹ ਮਾਮਲਾ ਇਸ ਤਰ੍ਹਾਂ, ਉੱਥੇ ਕਿਸਾਨ ਇੰਨੇ ਜਿਹੜੇ ਵੰਡੇ ਯੂਨੀਅਨਾਂ, 32 ਯੂਨੀਅਨਾਂ, 34 ਯੂਨੀਅਨਾਂ 'ਚ ਵੰਡੇ ਇਕੱਠੇ ਹੋ ਗਏ, ਉਹਦਾ ਕਾਰਨ ਕੀ ਹੈ?
ਜੀ।
ਉਹਨਾਂ ਨੂੰ ਇਹ ਜੇ ਕਿਸਾਨੀ ਲੀਡਰਾਂ ਨੂੰ ਇਹ ਹੈ ਕਿ ਜੇ ਕਿਸਾਨੀ ਹੈ ਤੇ ਲੀਡਰ ਹੈ।
ਬਿਲਕੁਲ।
ਜੇ ਕਿਸਾਨੀ ਖਤਮ ਕਰਤੀ, ਅਡਾਨੀ ਨੂੰ ਜ਼ਮੀਨਾਂ ਦੇਤੀਆਂ, ਪਿੰਡਾਂ ਦੇ ਪਿੰਡ ਉਹਨਾਂ ਨੇ ਵਲ ਲਏ, ਕਬਜ਼ਾ ਕਰ ਲਿਆ, ਕਮਰਸ਼ੀਅਲ ਵੱਡੀ ਲਾਰਜ ਸਕੇਲ ਐਗਰੀਕਲਚਰ ਕਰ ਲਈ ਕਿਉਂਕਿ ਫਰਟਾਈਲ ਏਰੀਆ, ਇਨਫਰਾਸਟ੍ਰਕਚਰ ਹੈਗਾ ਤੇ ਫਿਰ ਸਾਡੀ ਲੀਡਰੀ ਕਿੱਥੇ ਰਹੂਗੀ?
ਜੀ।
ਸਾਡਾ ਤੇ ਮਤਲਬ ਇੱਕ ਹੋਂਦ ਦੀ, ਲੀਡਰਾਂ ਦੀ ਆਪਣੀ ਹੋਂਦ ਦੀ ਕ੍ਰਾਈਸਿਸ, ਕਿਸਾਨਾਂ ਦਾ ਕਿਸਾਨੀ ਦਾ ਕ੍ਰਾਈਸਿਸ, ਜ਼ਮੀਨ ਚਲੇ ਗਈ ਤੇ ਉਹਨਾਂ ਦੀ ਹੋਂਦ ਕਾਹਦੀ? ਇਹ ਰੌਲਾ ਇਸ ਕਰਕੇ ਵਧਿਆ ਸੀ। ਮੈਂ ਤੇ ਉਹਨਾਂ ਦਿਨਾਂ 'ਚ ਵੀ ਬਹੁਤ ਵਾਰੀ ਇਸ ਤਰਜ਼ ਤੇ ਲੋਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਇਹ ਸੰਘਰਸ਼ ਇਸ ਕਰਕੇ ਨਹੀਂ ਡੁੱਬ ਸਕਦਾ ਕਿਉਂਕਿ ਜਿਹੜਾ ਮੂਲਭੂਤ ਸਵਾਲ ਹੈ ਜ਼ਮੀਨ, ਜਿਹਦੀ ਉਹਨਾਂ ਦੀ ਸਮਾਜਿਕ, ਸੱਭਿਆਚਾਰਕ, ਰਹਿਣ ਸਹਿਣ ਦੀ ਸਾਰੀ ਇੱਕ ਦੂਜੇ ਨਾਲ ਕਮਿਊਨੀਕੇਟ ਕਰਨ ਦੀ ਇੱਕ ਉਹ ਸਾਂਝਾ ਪੁਲ ਆ, ਇੱਕ ਉਹ ਐਂਕਰ ਹੈਗਾ, ਉਹਦੇ ਦੁਆਲੇ ਹੀ ਸਾਰੀ ਦੁਨੀਆ ਘੁੰਮਦੀ ਹੈ। ਜੇ ਉਹਨੂੰ ਹੀ ਕੱਢ ਦਿੱਤਾ ਵਿੱਚੋਂ ਤੇ ਬਸ ਫੇਰ ਤੇ ਸਾਰਾ ਢਹਿ ਢੇਰੀ ਹੋਣਾ।
ਪ੍ਰੋਫੈਸਰ ਸਾਹਿਬ, 3.5 ਸਾਲਾਂ ਦੀ ਕਾਰਜਕਾਲ ਦੌਰਾਨ aam aadmi party ਦੀ ਸਰਕਾਰ ਨੇ ਇੰਨਾ ਆਪਣੀ ਕਿਸੇ ਨਵੀਂ ਸਕੀਮ ਤੇ, ਨਵੀਂ ਨੀਤੀ ਦੇ ਉੱਤੇ, ਨਵੀਂ ਪਾਲਿਸੀ ਤੇ ਜ਼ੋਰ ਨਹੀਂ ਲਾਇਆ ਜਿੰਨਾ Land Pooling ਦੇ ਉੱਤੇ ਲੱਗਿਆ ਹੋਇਆ।
ਨਹੀਂ, ਇਸ ਤਰ੍ਹਾਂ ਕਿ ਚੋਣਾਂ 2027 ਦੀਆਂ ਆ ਰਹੀਆਂ, ਪੈਸਾ ਚਾਹੀਦਾ। ਤੁਸੀਂ ਸੁਣਿਆ ਹੋਣਾ ਕਿ ਕੇਜਰੀਵਾਲ ਇੱਕ ਅਗਰਵਾਲ ਸਭਾ ਦੇ ਵਿੱਚ ਭਾਸ਼ਣ ਦਿੰਦਿਆਂ ਉਹਨਾਂ ਨੂੰ ਕਹਿ ਰਹੇ ਸੀ, ਇਹ ਦੇਖਿਆ ਨਾ ਮੋਦੀ ਜੀ ਜਿੱਥੇ ਜਾਣ ਕਹਿੰਦੇ ਮੇਰੀ ਪੁਰਾਣੀ ਸਾਂਝ ਹੈ, ਈਸਰੋ ਕੇ ਸਾਥ ਮੇਰੀ ਪੁਰਾਣੀ ਸਾਂਝ ਹੈ, ਮਤਲਬ ਹਰ ਇੱਕ ਜਗ੍ਹਾ ਪੁਰਾਣੀ ਸਾਂਝ ਆ।
ਹੂੰ ਜੀ।
ਉਹ RSS ਦੇ ਵਰਕਰ ਤੌਰ ਤੇ ਗਏ ਵੀ ਹੋਣਗੇ, ਪਰ ਇਹਨਾਂ ਦਾ ਵੀ ਇਹੀ ਹੈ। ਅਗਰਵਾਲ ਕੋਲ ਗਏ, ਮੈਂ ਅਗਰਵਾਲ ਹੂੰ, ਪਤਾ ਹੈ ਅਗਰਵਾਲ ਜਾਣਤਾ ਹੈ ਪੈਸਾ ਕੈਸੇ ਇਕੱਠਾ ਕਰਨਾ ਹੈ। ਇਹ ਸਕੀਮ ਜੇਬ 'ਚ ਪਾਈ ਫਿਰਦਾ ਸੀ ਉਦੋਂ, ਇਹ 2-3 ਮਹੀਨਿਆਂ ਦੀ ਗੱਲ ਹੈਗੀ
ਜੀ।
ਉਹ ਜਿਹੜੀ ਚਲਾਕੀ ਮਾਰਨਾ ਚਾਹੁੰਦੇ, ਇਹ ਪੰਜਾਬ ਗੌਰਮੈਂਟ ਦੀ ਇਹ ਨਹੀਂ ਹੈਗੀ ਪਾਲਿਸੀ ਕਿ ਕੀ ਕਿਤੇ bhagwant mann ਦੇ ਦਿਮਾਗ ਦੀ ਕਾਢ ਆ, ਬਿਲਕੁਲ ਹੀ ਨਹੀਂ।
ਕਿਹਦੇ ਕਾਢ ਹੈ?
ਉਹਨਾਂ ਦੇ ਦਿੱਲੀ ਵਾਲੇ ਬਣਾ ਰਹੇ ਆ, ਇਹਨਾਂ ਨੂੰ ਤੇ ਕਹਿੰਦੇ ਤੁਸੀਂ ਆ ਇੱਥੇ ਕੈਬਨਿਟ ਦੀ ਮੀਟਿੰਗ ਕਰੋ, ਅਨਾਉਂਸ ਕਰ ਦਿਓ, ਦਸਤਖਤ ਕਰ ਦਿਓ ਬਸ।
ਇਸੇ ਕਰਕੇ ਸਤਿੰਦਰ ਜੈਨ ਵਰਗੇ ਪ੍ਰਚਾਰ ਕਰ ਰਹੇ ਆ ਕਿ ਜਾਓ ਪਿੰਡਾਂ ਵਿੱਚ ਆਪਣੇ ਪਿਆਦਿਆਂ ਨੂੰ ਕਹਿ ਰਹੇ ਆ ਕਿ ਸਮਝਾਓ।
ਨਾ, ਉਹ ਤੇ ਆਪਣੇ ਬੈਂਕਾਂ ਦੇ ਵਿੱਚ ਅਕਾਊਂਟ ਖੋਲ੍ਹ ਲਏ ਸੀ ਉਹਨਾਂ ਨੇ ਵੀ ਮਾਲ ਇੰਨਾ ਆਉਣਾ ਵੀ ਅਕਾਊਂਟ ਜ਼ਿਆਦਾ ਖੋਲ੍ਹ ਲਓ, ਕਿਤੇ ਬੈਂਕ ਹੀ ਨਾ ਜ਼ਿਆਦਾ ਨੋਟ ਰੁਲਦੇ ਨਾ ਫਿਰਨ।
ਇਹ ਇੰਨੇ ਕੌਨਫੀਡੈਂਟ ਸੀ ਵੀ ਅਸੀਂ ਤੇ ਮੋਦੀ ਕੀ ਆ, ਮੋਦੀ ਨੂੰ ਦੱਸ ਦਿਆਂਗੇ ਕਿ ਅਸੀਂ ਕਿੰਨੇ ਚਲਾਕ ਆ, ਅਗਰਵਾਲ ਆ। ਆਪਣੇ ਆਪ ਨੂੰ ਖੁਦ ਹੀ ਕਹਿ ਰਹੇ, ਅਸੀਂ ਤੇ ਨਹੀਂ ਕਿਸੇ ਦਾ ਨਾਂ ਲੈਣਾ ਚਾਹੁੰਦੇ ਵੀ ਸਾਡਾ ਪੈਸੇ ਬਣਾਉਣ ਦੇ ਵਿੱਚ ਦਿਮਾਗ ਬਹੁਤ ਚੱਲਦਾ। ਇਹ ਉਹਨਾਂ ਦਾ ਦਾਅਵਾ ਸੀ। ਤੇ ਵਿੱਚੇ ਸਤਿੰਦਰ ਜੈਨ ਤੇ ਵਿੱਚੇ ਕੇਜਰੀਵਾਲ ਫੜ ਲਿਆ, ਐਨ ਲੋਕਾਂ ਨੇ ਰੰਗੇ ਹੱਥੀਂ ਫੜ ਲਿਆ ਵੀ ਇਹ ਤੇ ਤੂੰ ਸਾਨੂੰ ਲੱਗਾ ਬੇਘਰ ਕਰਨ, ਸਾਡੇ ਤੇ ਤੂੰ ਕਬਜ਼ਾ, ਜ਼ਮੀਨ ਤੇ ਕਬਜ਼ਾ ਕਰਨ।
ਤੁਸੀਂ ਕਹਿੰਦੇ ਜਿਨ੍ਹਾਂ ਦੀ ਇਹ ਕਾਢ ਹੈ ਉਹਨਾਂ ਦਾ ਤਾਂ ਸ਼ਾਇਦ ਜ਼ਮੀਨ ਪੱਧਰ ਤੇ ਵਾਲ ਵਿੰਗਾ ਹੋਵੇ ਨਾ ਹੋਵੇ, ਸਿਆਸੀ ਤੌਰ ਤੇ ਹੋ ਸਕਦਾ ਕਿ ਨੁਕਸਾਨ ਹੋ ਜੇ, ਪਰ ਜਿਹੜੇ ਭਮੱਕੜ ਜਾ ਕੇ ਪ੍ਰਚਾਰ ਕਰ ਰਹੇ, ਜਲੰਧਰ ਵਾਲਿਆਂ ਨੇ ਘੇਰ ਹੀ ਲਿਆ ਰਾਤ ਨੂੰ, ਕਹਿੰਦੇ ਆਓ ਸਮਝਾਈਏ ਤੁਹਾਨੂੰ।
ਨਹੀਂ ਨਹੀਂ ਨਹੀਂ, ਉਹ ਭਮੱਕੜਾਂ ਦਾ ਤੇ ਕੀ ਹੁੰਦਾ, ਉਹ ਭਮੱਕੜ ਤੇ ਮਰਨ ਆਉਂਦੇ ਹੁੰਦੇ ਆ ਲਾਈਟ ਦੇ ਉੱਤੇ। ਤੁਸੀਂ ਦੇਖਿਆ ਜਿੰਨਾ ਤੇ ਭਮੱਕੜ ਤੇ ਜਦੋਂ ਲਾਈਟ ਤੇ ਆਉਂਦੇ ਆ ਕਿਸੇ ਵੀ ਕਿਸਮ ਨਾਲ, ਉਹ ਸੜਨ ਆਉਂਦੇ ਆ, ਆਤਮ ਆਪਣੀ ਆਖਰੀ ਘੜੀ ਦਾ ਉਹ ਪ੍ਰਗਟਾਵਾ ਕਰਦੇ। ਉਹੀ ਚੀਜ਼ ਇਸ ਤੇ ਹੈ। ਦੇਖੋ, ਇਹਦੇ 'ਚ ਸ਼ੱਕ ਕੀ ਆ ਲੋਕਾਂ ਨੂੰ?
ਜੀ।
ਜੇ ਇੰਨੀ ਚੰਗੀ ਸਕੀਮ ਹੈ ਤੇ bhagwant mann ਆਪਣੀ ਚੇਅਰਮੈਨਸ਼ਿਪ ਥੱਲੇ ਕਿਉਂ ਨਹੀਂ ਕਰਦਾ? ਤੇ ਜਿਹੜਾ ਮਿਨਿਸਟਰ ਆ ਕੰਸਰਨਡ, ਉਹ ਵਾਈਸ ਚੇਅਰਮੈਨ ਹੋਣਾ ਸੀ। ਇਹਨਾਂ ਨੇ ਆਪਣਾ ਹੱਥ ਪਿਛਾਂਹ ਕਿਉਂ ਖਿੱਚੇ? ਕਿਉਂ ਚੀਫ ਸੈਕਟਰੀ ਨੂੰ ਬਣਾਤਾ? ਤੇ ਜਿਹੜੇ ਚੀਫ ਸੈਕਟਰੀ ਦੇ ਥੱਲੇ ਚਾਰ ਬੰਦੇ ਉਹ ਕਮੇਟੀ ਬਣਾਈ ਆ, ਉਹ ਕੌਣ ਬੰਦੇ ਆ? ਕੇਜਰੀਵਾਲ ਉਹਨਾਂ ਦੇ ਬੰਦੇ ਆ, ਦਿੱਲੀ ਵਾਲਿਆਂ ਦੇ ਬੰਦੇ ਆ। ਉਹ ਸਾਰੀ ਸਕੀਮ ਹੀ ਉਹਨਾਂ ਦੀ ਆ, ਇਹਨਾਂ ਦਾ ਤੇ ਉੱਤੇ ਦਸਤਖਤ ਚੱਲਦੇ ਆ। ਉਹ ਇਹਨਾਂ ਦੀ ਜੁਰਤ ਨਹੀਂ ਇਹ ਕਹਿ ਸਕਣ ਕਿ ਤੁਸੀਂ ਸਾਡੇ ਪੰਜਾਬ ਨੂੰ ਲੁੱਟਣ ਆਏ ਆ, ਸਾਡੇ ਪੰਜਾਬ ਨੂੰ ਕੰਗਾਲ ਕਰ ਦਿਓਗੇ ਤੇ ਅਸੀਂ ਤੁਹਾਡੇ ਇਸ ਮਾਮਲੇ ਦੇ ਉੱਤੇ ਅਸੀਂ ਪੰਜਾਬੀਆਂ ਨਾਲ ਖੜੇ ਆ, ਅਸੀਂ ਦਿੱਲੀ ਵਾਲਿਆਂ ਨਾਲ ਨਹੀਂ ਖੜੇ। ਨਹੀਂ ਜੁਰਤ ਹੈਗੀ, ਕਿਉਂਕਿ
ਪੰਜਾਬ ਦੇ ਮੰਤਰੀਆਂ ਦੀ ਜਾਂ ਮੁੱਖ ਮੰਤਰੀ ਦੀ ਇਹ ਨਹੀਂ ਹੈ ਮਰਜ਼ੀ, ਦਿੱਲੀ ਵਾਲਿਆਂ ਦੀ ਹੈ, ਤਾਂ ਫਿਰ ਰੋਜ਼ਾਨਾ ਹੀ ਦੋ ਦੋ ਤਿੰਨ ਤਿੰਨ ਪ੍ਰੈਸ ਕਾਨਫਰੰਸਾਂ ਤਾਂ ਪੰਜਾਬ ਦੇ ਮੰਤਰੀ ਕਰ ਰਿਹਾ ਨਾ ਸਮਝਾਉਣ ਲਈ ਕਿ ਕਿਸਾਨੋਂ ਗੁੰਮਰਾਹ ਨਾ ਹੋਵੋ, ਕਿਸੇ ਦੀਆਂ ਗੱਲਾਂ 'ਚ ਨਾ ਆਓ, ਇਹ ਬੜੀ ਤੁਹਾਡੇ ਲਈ ਵਧੀਆ।
ਰੱਸੀ ਤੇ ਉੱਥੇ ਪਾਈ ਇਹਨਾਂ ਦੇ ਗਲਾਂ 'ਚ ਨਾ ਸਾਰਿਆਂ ਦੇ। ਦਿੱਤੀਆਂ ਕਿਹਨੇ ਮਿਨਿਸਟਰੀਆਂ, ਟਿਕਟਾਂ ਕਿਹਨੇ ਦਿੱਤੀਆਂ? ਕੇਜਰੀਵਾਲ ਨੇ। ਤੇ ਉਹਨਾਂ ਦੇ ਪਿਆਦੇ ਆ, ਜਾਣੀ ਇਹ ਕਠਪੁਤਲੀਆਂ ਆ। ਉਹ ਪਿੱਛੇ ਜਿਹੜਾ ਕਠਪੁਤਲੀਆਂ ਨੂੰ ਨਚਾਉਣ ਵਾਲਾ ਉਹ ਕੇਜਰੀਵਾਲ ਤੇ ਉਹਨਾਂ ਦੀ ਸਿਸੋਦੀਆ ਤੇ ਉਹ ਸਾਰੀ ਟੀਮ ਆ। ਉਹ ਸਾਰਿਆਂ ਨੂੰ ਦੇਖੋ, ਇਹ ਸੱਚ ਆ, ਇਹਨਾਂ ਦੇ ਬੰਦੇ ਸਾਨੂੰ ਦੱਸਦੇ ਆ ਕਿ ਦੋ ਕਿਸਮ ਦਾ ਲੁੱਟ ਹੋ ਰਹੀ ਹੈ। ਇੱਕ ਤੇ ਜਿਹੜੇ ਪੰਜਾਬ ਦੇ ਲੀਡਰ ਆ, ਇਹਨਾਂ ਨੇ ਵੀ ਘਰ ਭਰਨੇ ਆ, ਬੀਵੀਆਂ ਦਾ, ਹੋਰਨਾਂ ਦਾ, ਬੱਚਿਆਂ ਨੂੰ ਸੈੱਟ ਕਰਨਾ ਸਾਰਾ, ਮੁੜ ਕੇ ਪਤਾ ਨਹੀਂ ਕਦੀ ਜਿੱਤਣਾ ਕਿ ਨਹੀਂ ਜਿੱਤਣਾ, ਹੁਣੇ ਹੀ ਵਾਰੇ ਨਿਆਰੇ ਕਰਨੇ ਆ। ਕੁਝ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਅਲਾਟ ਕੀਤੀਆਂ, ਪਰ ਕੁਝ ਜਿਹੜੀਆਂ ਫੂਲ ਪ੍ਰੂਫ, ਜਿਵੇਂ ਠੇਕੇ ਵਾਲੀ ਗੱਲ ਹੁੰਦੀ ਹੈ ਨਾ ਵੀ ਇੰਨਾ ਠੇਕਾ, ਪੱਕੀਆਂ ਗੰਢਾਂ, ਮਤਲਬ ਪੱਕੇ ਠੇਕੇ ਬੰਨ੍ਹਤੇ ਆ ਵੀ ਜੇ ਐਸਐਸਪੀ ਦੀ ਟਰਾਂਸਫਰ ਕਰਨੀ ਆ ਤੇ ਉਹਦੇ ਇੰਨੇ, ਜੇ ਡੀਐਸਪੀ ਦੀ ਕਰਨੀ ਆ ਇੰਨੇ, ਜੇ ਡੀਸੀ ਦੀ ਫਲਾਨੀ ਜਗ੍ਹਾ ਕਰਨੀ ਉਹਦੇ ਇੰਨੇ, ਜਾਂ ਕਿਸੇ ਹੋਰ ਰੈਵਨਿਊ ਡਿਪਾਰਟਮੈਂਟ ਦੇ ਜਾਂ ਇਹਨਾਂ ਦਾ ਕਰਨਾ, ਇਹ ਇਹੋ ਜਿਹੇ ਜਿਹੜੇ ਪੱਕੇ ਠੇਕੇ, ਉਹ ਸਾਰੇ ਦਾ ਸਾਰਾ ਦਿੱਲੀ। ਇਹ ਕਈ ਕੁਛ ਘਾਲਾ ਮਾਲਾ ਚੱਲ ਰਿਹਾ ਇਹਦੇ 'ਚ। ਜਿੱਦਣ ਇਹ ਖੁੱਲ੍ਹ ਕੇ ਆਊਗਾ ਨਾ, ਤੁਹਾਨੂੰ ਇਹ ਪਤਾ ਲੱਗੂਗਾ ਕਿ ਸਭ ਤੋਂ ਜ਼ਿਆਦਾ ਕਰਪਟ ਸਰਕਾਰ ਜਿਹੜੀ ਐਂਟੀ ਕਰਪਸ਼ਨ ਦੇ ਨਾਂ ਤੇ ਆਈ ਸੀ, ਉਹ ਨਿਕਲੀ।
ਦੋ ਕਿਸਮ ਦੀ ਦੋਹਰੀ ਲੁੱਟ ਹੋ ਰਹੀ ਹੈ ਪੰਜਾਬ ਦੀ ਇਸ ਵੇਲੇ। ਇਹ ਜਿਹੜੀ ਲੁੱਟ Land Pooling ਵਾਲੀ ਹੈ, ਇਹ ਸਕੀਮ ਦਿੱਲੀ ਦੀ ਹੈ। ਇਹਦਾ ਵੱਡਾ ਹਿੱਸਾ 90% ਦਿੱਲੀ ਵਾਲੇ ਲੋਕਾਂ ਨੂੰ ਜਾਣਾ, 10% ਆ ਥੱਲੇ ਜਿਹੜੇ 15% ਜਿਹੜੇ ਭਮੱਕੜ ਤੁਸੀਂ ਕਹਿੰਦੇ ਉਹਨਾਂ ਦੇ ਕੋਲ ਪੱਲੇ ਪੈ ਸਕਦਾ।
ਜਿਹੜੀ ਪਾਲਿਸੀ ਨੂੰ ਤੁਸੀਂ ਲੁੱਟ ਦੀ ਪਾਲਿਸੀ ਦੱਸਦੇ ਹੋ, ਮੁੱਖ ਮੰਤਰੀ ਨੇ ਵਾਰ-ਵਾਰ ਹਿੱਕ ਠੋਕ ਕੇ ਕਿਹਾ ਸਟੇਜਾਂ ਤੋਂ ਤਕਰੀਰਾਂ 'ਚ, ਕਹਿੰਦੇ ਗੁੰਮਰਾਹ ਨਾ ਹੋਵੋ, ਕਿਸਾਨ ਜਥੇਬੰਦੀਆਂ ਜਾਂ ਹੋਰ ਜਿਹੜੇ ਵੀ ਵਿਰੋਧ ਕਰ ਰਹੇ ਆ ਉਹ ਗੁੰਮਰਾਹ ਕਰ ਰਹੇ ਨੇ।
ਦੇਖੋ, ਕਿਸਾਨਾਂ ਦਾ ਇਹਦੇ 'ਚ ਜਥੇਬੰਦੀਆਂ ਦਾ ਕੀ ਇੰਟਰਸਟ ਹੋ ਸਕਦਾ ਕਿ ਉਹ ਆਪਣੇ ਜਿਹੜਾ ਕਿਸਾਨਾਂ ਦੇ ਵਿਰੋਧ ਵਿੱਚ ਜਾਣ? ਆਫਟਰ ਆਲ ਇਹਨਾਂ ਕੋਲ ਇੰਨੀ ਪ੍ਰੋਪੇਗੈਂਡਾ ਮਸ਼ੀਨਰੀ ਆ, ਰੋਜ਼ ਮੀਡੀਆ ਜਿਨ੍ਹਾਂ ਨੂੰ ਇਸ਼ਤਿਹਾਰ ਦਿੰਦੇ ਆ ਉਹ ਇਹਨਾਂ ਦੇ ਹੱਕ 'ਚ ਪ੍ਰਚਾਰ ਕਰ ਰਹੇ ਆ, ਬੜੇ ਬੜੇ ਇਸ਼ਤਿਹਾਰ ਆ ਰਹੇ ਆ, ਰੋਜ਼ ਮੀਟਿੰਗਾਂ ਹੋ ਕੇ ਨਵੀਂ ਨਵੀਂ ਕੋਈ ਹੋਰ ਉਹਨਾਂ ਨੂੰ ਰਾਹਤ ਦੇਣ ਦੀ ਕਿ ਚਲੋ ਜੀ ਪਹਿਲਾਂ 30,000 ਨਾਲ ਸ਼ੁਰੂ ਹੋਏ, ਫਿਰ 50,000, ਫਿਰ 1 ਲੱਖ, ਫਿਰ ਅਗਲੇ ਸਾਲ 1,10,000 ਪਰ ਏਕੜ ਜਿਹੜਾ ਮੁਆਵਜ਼ਾ ਵਧਾਉਣ ਦਾ 30 ਤੋਂ ਸ਼ੁਰੂ ਹੋ ਕੇ ਇਹ ਕਿਉਂ ਹੋ ਰਿਹਾ? ਇਹਦਾ ਮਤਲਬ ਯਾਰ ਸਾਨੂੰ ਤੁਸੀਂ ਛੱਡੋ ਨਾ, ਥੋੜ੍ਹਾ ਜਿਹਾ ਹੋਰ ਤੁਹਾਨੂੰ ਰਿਆਇਤ ਦੇ ਦਿੰਦੇ ਹਾਂ, ਥੋੜ੍ਹਾ ਜਿਹਾ ਮਤਲਬ ਆਪਣੀ ਜਿਹੜੀ ਉੱਨ ਤੁਸੀਂ ਸਾਡੇ ਕੋਲੋਂ ਕਟਾ ਕੇ ਹੀ ਹਟੋ, ਕਿਉਂਕਿ ਅਸੀਂ ਤੇ ਗਾਂਹ ਮਿੱਲ ਦੇ ਨਾਲ ਠੇਕਾ ਕਰ ਲਿਆ ਵੀ ਜਿੱਥੇ ਜਿੱਥੇ ਉੱਨ ਅਸੀਂ ਤੁਹਾਡੀ ਵੇਚਣੀ ਆ ਤੇ ਸਾਡਾ ਅਸੀਂ ਡੁੱਬ ਜਾਂਗੇ। ਇਸ ਕਰਕੇ ਇਹ ਸਾਰੇ ਜਿਹੜੇ ਮੁੱਦੇ ਰਿੜਕੇ ਜਾ ਰਹੇ ਆ ਉਹਦੇ 'ਚ ਫਸ ਗਏ ਆ, ਬਹੁਤ ਬੁਰੀ ਤਰੀਕੇ ਨਾਲ ਫਸ ਗਏ। ਮੈਂ ਬਹੁਤ ਦੇਰ ਪਹਿਲਾਂ ਹੀ ਮੇਰੇ ਕੋਲ ਜਿਨ੍ਹਾਂ ਦੇ ਫੋਨ ਆਪੋਜੀਸ਼ਨ ਲੀਡਰਾਂ ਦੇ ਆਏ ਜਾਂ ਈਵਨ ਕਿਸਾਨ ਬੰਦੇ ਜਿਹੜੇ ਗੱਲਾਂ ਬਾਤਾਂ ਕਰਦੇ ਆ, ਉਹ ਸੰਦੀਪ ਮੈਂ ਉਦੋਂ ਹੀ ਇੱਥੋਂ ਅੰਦਾਜ਼ਾ ਲੱਗ ਗਿਆ ਸੀ ਵੀ ਜਿਹੜਾ ਬੰਦਾ ਸ਼ੁਰੂਆਤੀ ਦੌਰ 'ਚ ਇਸ ਦੇ ਵਿਰੋਧ ਵਿੱਚ ਡਟ ਕੇ ਖੜਾ ਹੋ ਗਿਆ ਉਹ ਇਸ ਮੂਵਮੈਂਟ ਦਾ ਲੀਡਰ ਹੋਊਗਾ, ਇਹ ਚੱਲਣੀ ਨਹੀਂ।
ਜੀ। ਹੂੰ
ਉਹੀ ਗੱਲ ਹੋਈ, ਤੁਸੀਂ ਦੇਖਦੇ ਹੀ ਆ ਜਿਹੜੇ ਕਿਸਾਨ ਵੀ ਆ, ਪਹਿਲਾਂ SKM ਆਇਆ, ਫਿਰ ਇਹ ਲੀਡਰ ਵੀ ਸਾਰੇ ਵਿਰੋਧੀ ਪਾਰਟੀਆਂ ਬਿਲਕੁਲ ਉਸੇ ਪੈਟਰਨ ਤੇ ਜਿਹੜੇ ਤਿੰਨ ਕਾਲੇ ਕਾਨੂੰਨਾਂ ਵੇਲੇ ਉਹ ਕਿਸਾਨ ਭਵਨ 'ਚ 18 ਤਰੀਕ ਨੂੰ ਬਹਿ ਕੇ ਸਾਰੇ ਕਮਿਟਮੈਂਟ, ਮੈਂ ਵਿੱਚੇ ਹੀ ਬੈਠਾ ਸੀ, ਤੁਸੀਂ ਵੀ ਸੀਗੇ ਸਾਰੇ, ਉਹ ਠੋਕ ਕੇ ਕਹਿ ਕੇ ਗਏ ਸਾਰੇ।
ਹੂੰ ਜੀ। ਹਾਂਜੀ
ਤੇ ਇਹ ਜਿਹੜਾ ਚੱਲ ਪਿਆ ਇੱਕ ਪਾਸੇ ਕਿਸਾਨਾਂ ਦਾ ਸੰਗਰੂਰ ਵਾਲਾ ਤੁਸੀਂ ਦੇਖ ਹੀ ਆਏ, ਖੁਦ ਦੇਖ ਆਏ ਕਿੱਡਾ ਵੱਡਾ ਇਕੱਠ ਸੀਗਾ।
ਹਾਂਜੀ ਜੀ।
ਇਹਦੇ ਤੋਂ ਹੁਣ ਇਹ ਤੇ ਇਹਦਾ ਸਕੀਮ ਦਾ ਤੇ ਇਹਨਾਂ ਦੀ ਦਾ ਭੋਗ ਪਾਤਾ। ਹੁਣ ਇਹ ਦੱਸਣ ਇਹ ਆ ਕੇ ਪਬਲਿਕ ਦੇ ਵਿੱਚ ਵੀ ਇਹ ਲਿਆਂਦੀ ਕਿਉਂ ਗਈ ਸੀ, ਕਿਹਦੀ ਮਾਨਸਿਕ ਕਾਢ ਸੀ ਤੇ ਕਿਵੇਂ ਕੀ ਲੋਕ ਪੰਜਾਬ ਦੇ ਏਡੇ ਬੇਵਕੂਫ ਹੈ ਕਿ ਆਪਣੇ ਪੈਰਾਂ ਤੇ ਕੁਹਾੜੀ ਮਾਰਨਾ ਚਾਹੁੰਦੇ ਹੋ, ਤੁਸੀਂ ਇੰਨੀ ਸੋਹਣੀ ਸਕੀਮ ਲੈ ਕੇ ਆਏ ਆ।
ਸਰਕਾਰ ਨੇ ਤਾਂ ਰੋਜ਼ ਹੀ ਇਹਦੇ ਜਿਹੜੇ ਫਾਇਦੇ ਗਿਣਾਏ ਆ ਇੱਕ ਇੱਕ ਕਰਕੇ। ਸਭ ਤੋਂ ਵੱਡਾ ਫਾਇਦਾ ਤਾਂ ਮੰਤਰੀ ਅਮਨ ਅਰੋੜਾ ਕਹਿ ਰਹੇ ਸੀ ਇੱਕ ਦਿਨ, ਉਹ ਕਹਿੰਦੇ ਕਿ ਪਿੰਡਾਂ ਦੇ ਲੋਕਾਂ ਨੂੰ ਪਿੰਡਾਂ 'ਚ ਹੀ ਸਹੂਲਤਾਂ ਮਿਲ ਜਾਣਗੀਆਂ, ਉਹਨਾਂ ਨੂੰ ਸ਼ਹਿਰਾਂ ਵੱਲ ਨਹੀਂ ਆਉਣਾ ਪੈਣਾ, ਇਸ ਕਰਕੇ ਅਸੀਂ ਉਹਨਾਂ ਜ਼ਮੀਨਾਂ ਨੂੰ ਅਰਬਨ ਐਸਟੇਟ ਬਣਾਉਣ ਦੀ ਜਿਹੜੀ ਹੈ ਸੋਚੀ ਹੈ।
ਤੇ ਤੁਸੀਂ ਆਪ ਸੋਚੋ ਕਿ ਪਿੰਡਾਂ ਨੂੰ ਸੋਹਣੇ ਕਿਉਂ ਨਹੀਂ ਬਣਾਉਂਦੇ ਵੀ ਇਹ?
ਹੂੰ
ਪਿੰਡਾਂ ਨੂੰ ਉਜਾੜ ਕੇ ਤੁਸੀਂ ਹੋਰ ਕਮਰਸ਼ੀਅਲ ਚੀਜ਼ਾਂ ਅਰਬਨਾਈਜੇਸ਼ਨ ਕਰਨਾ ਚਾਹੁੰਦੇ ਆ। ਜਿੰਨੀ ਅਰਬਨਾਈਜੇਸ਼ਨ ਹੋਈ ਆ, ਸ਼ਹਿਰੀਕਰਨ ਹੋਇਆ ਪਿੰਡਾਂ ਦਾ, ਉਹਦਾ ਕੀ ਹਾਲ ਆ? ਕਿੱਥੇ ਪਿੰਡਾਂ ਵਾਲਿਆਂ ਦਾ?
ਹੂੰ
ਇੱਥੇ ਪਿੰਡਾਂ ਵਾਲਿਆਂ ਦਾ ਘੋੜਾ, ਊਠ, ਗੱਡਾ ਵੜ ਸਕਦਾ ਚੰਡੀਗੜ੍ਹ 'ਚ?
ਬਿਲਕੁਲ ਨਹੀਂ।
ਕੋਈ ਮੱਝ ਰਹਿ ਸਕਦੀ ਆ? ਮੇਰੇ ਸਾਹਮਣੇ ਇੱਥੇ ਮੱਝਾਂ ਹੁੰਦੀਆਂ ਸੀ ਸਾਡੇ ਸੈਕਟਰ 'ਚ, ਸਾਰੀਆਂ ਚੱਕ ਕੇ ਉਹ ਮਲੋਏ ਤੋਂ ਪਰਾਂ ਮਾਰੀਆਂ, ਹੋਰ ਸਾਰਾ ਕੁਝ। ਇਸ ਕਰਕੇ ਜਦੋਂ ਸ਼ਹਿਰੀਕਰਨ ਹੁੰਦਾ, ਉਹਦੇ 'ਚ ਕਿਹਦੇ ਹਿੱਤ ਪੂਰੇ? ਅਡਾਨੀਆਂ ਅੰਬਾਨੀਆਂ ਦੇ ਹਿੱਤ ਪੂਰੇ ਹੋਣੇ, ਬੜੇ ਬੜੇ ਕਾਰਪੋਰੇਟਾਂ ਦੇ ਹੋਣੇ ਆ, ਬਿਜ਼ਨਸਮੈਨਾਂ ਦੇ ਹੋਣੇ ਆ। ਕਿਸਾਨ ਹੁਣ ਬਿਜ਼ਨਸ ਕਰ ਲਊਗਾ? ਉਹਨੂੰ ਤੇ ਤੁਸੀਂ ਮਤਲਬ ਉਹਨਾਂ ਨੂੰ ਇੰਨੀ ਗੱਲ ਤੇ ਸਮਝ ਪੈਂਦੀ ਹੈ ਵੀ ਸਾਨੂੰ ਇੱਕੋ ਕੰਮ ਆਉਂਦਾ, ਉਹ ਹੁੰਦਾ ਖੇਤੀ, ਤੇ ਤੁਸੀਂ ਉਹ ਖੇਤੀ ਸਾਡੇ ਕੋਲ ਲਿਜਾ ਰਹੇ ਆ, ਫਿਰ ਸਾਨੂੰ ਕਰੋਗੇ ਕੀ? ਸਾਨੂੰ ਤੁਸੀਂ ਇੱਕ ਪਾਸੇ ਕਰ ਦੇਣਾ। ਅੱਛਾ, ਪਹਿਲੀਆਂ ਸਕੀਮਾਂ ਦੇ ਵਿੱਚ ਘੱਟੋ ਘੱਟ ਇਹ ਸੀਗਾ ਕਿ ਉਹ ਲੰਪ ਸਮ ਪੈਸਾ ਕਿਤੇ ਹੋਰ ਕਰ ਲਿਆ। ਇਹ ਤੇ ਉਹਨਾਂ ਨੂੰ ਟੰਗਣਾ ਚਾਹੁੰਦੇ, ਦੇਣਾ ਨਹੀਂ ਚਾਹੁੰਦੇ ਆ। ਮਤਲਬ ਤੁਹਾਡੀਆਂ ਜੁੱਤੀਆਂ ਤੁਹਾਡੇ ਹੀ ਸਿਰ, ਵੀ ਤੁਹਾਡੀ ਜ਼ਮੀਨ ਆ, ਤੂੰ ਮੈਨੂੰ 1 ਏਕੜ ਜ਼ਮੀਨ ਦੇ ਦੇ, ਚੌਥਾ ਹਿੱਸਾ ਤੈਨੂੰ ਮੈਂ ਦੇ ਦੂੰਗਾ। ਉਹਨੂੰ ਥੋੜ੍ਹਾ ਜਿਹਾ ਮਾਂਜ ਮੂੰਜ ਕੇ ਉੱਤੇ ਆਪਣੀ ਸਰਕਾਰੀ ਮੋਹਰ ਲਾ ਕੇ, ਉਹਦੀ ਸਰਕਾਰੀ ਮੋਹਰ ਲੱਗਣ ਨਾਲ ਇੰਝ ਹੀ ਕਹਿੰਦੇ ਕਿ ਕੀਮਤ ਚੌਗਣੀ, 5 ਗੁਣਾ 10 ਗੁਣਾ ਹੋ ਜਾਣੀ ਆ। ਲੈ ਤੈਨੂੰ ਤੇ ਚੌਥੇ ਹਿੱਸੇ 'ਚ ਵੀ ਦੁੱਗਣਾ ਤਿੱਗਣਾ ਫਾਇਦਾ। ਤੂੰ ਜਾਣੀ ਕਿੱਡਾ ਇੱਕ ਮਦਾਰੀਪੁਣਾ ਆ, ਕਿੰਨਾ ਲੋਕਾਂ ਦੇ ਨਾਲ ਧੋਖਾ ਧੜੀ ਹੈ ਕਿ ਇਹ ਸਰਕਾਰ ਲੋਕਾਂ ਦੀ ਹੈ ਤੇ ਉਹ ਸਾਰਾ ਫਾਇਦਾ ਉਹਨਾਂ ਨੂੰ ਕਿਉਂ ਨਹੀਂ ਦਿੰਦੇ? ਕੋਆਪਰੇਟਿਵ ਸੁਸਾਇਟੀ ਬਣਾ ਦੇਣ। ਤੁਸੀਂ ਲੋਕਾਂ ਦਾ ਫਾਇਦਾ ਕਰਨਾ ਚਾਹੁੰਦੇ ਆ ਨਾ, ਕਿਸਾਨਾਂ ਦਾ ਫਾਇਦਾ ਕਰਨਾ ਚਾਹੁੰਦੇ ਆ, ਤੁਸੀਂ ਉਹਨਾਂ ਨੂੰ ਕਹੋ ਵੀ ਆਹ ਜ਼ਮੀਨਾਂ, ਆਹ ਸਾਡੀਆਂ ਭਾਈਓ ਸਕੀਮਾਂ ਹੈਗੀਆਂ ਆ, ਤੁਹਾਡੇ ਪ੍ਰਤੀ ਅਸੀਂ ਵਿਕਾਸ ਦੇਖਣਾ ਚਾਹੁੰਦੇ। ਤੁਸੀਂ ਪਿੰਡਾਂ ਦੇ ਵਿੱਚ ਐਜ਼ ਏ ਵਿਲੇਜਰ ਚੰਗੇ ਸੋਹਣੇ ਪਿੰਡਾਂ ਦਾ ਵਿਕਾਸ ਕਰਨਾ ਬਿਨਾਂ ਸ਼ਹਿਰੀਕਰਨ ਕੀਤਿਆਂ ਆ, ਤੁਹਾਨੂੰ ਤੁਸੀਂ ਕੋਆਪਰੇਟਿਵਸ ਬਣਾ ਲਓ। ਜੇ ਤੁਸੀਂ ਇੱਥੇ ਕੋਈ ਕਮਰਸ਼ੀਅਲ ਸੈਂਟਰ ਬਣਾਉਣੇ ਆ, ਕੋਈ ਹੋਰ ਕੋਆਪਰੇਟਿਵ ਇੰਡਸਟਰੀ ਲਾਉਣੀ ਆ, ਕੋਈ ਸ਼ਹਿਦ ਦਾ ਐਗਰੀਕਲਚਰ ਪ੍ਰੋਸੈਸਿੰਗ ਪਲਾਂਟ ਲਾਉਣੇ ਆ, ਸ਼ਹਿਦ ਬਣਾਉਣਾ, ਡੇਅਰੀ ਕਰਨੀ ਆ, ਕੋਈ ਕੋਆਪਰੇਟਿਵ ਡੇਅਰੀ ਫਾਰਮਿੰਗ ਕਰਨੀ, ਅਸੀਂ ਤੁਹਾਨੂੰ ਡਟ ਕੇ ਮਦਦ ਕਰਾਂਗੇ ਤੇ ਤੁਸੀਂ ਜ਼ਮੀਨਾਂ ਤੁਹਾਡੀਆਂ, ਅਸੀਂ ਵਿੱਚੋਂ ਨਹੀਂ ਹੈ, ਅਸੀਂ ਤੁਹਾਡੇ ਤੋਂ ਮਿਨੀਮਲ ਇੰਟਰਸਟ ਲੈ ਕੇ ਇਸ ਕਿਸਮ ਦਾ ਵਰਲਡ ਬੈਂਕ ਤੋਂ ਹੋਰਨਾਂ ਤੋਂ ਤੁਹਾਡੇ ਲਈ ਪ੍ਰੋਜੈਕਟ ਲਿਆ ਕੇ ਦੇਣੇ। ਸਮਝ ਪੈਂਦੀ ਹੈ ਨਾ?
ਪਰ ਇਹ ਜਿਹੜੀਆਂ ਗੱਲਾਂ ਤਾਂ ਪਾਲਿਸੀ ਦੇ ਵਿੱਚ ਇੱਕ ਵਾਰੀ ਵੀ ਜ਼ਿਕਰ ਨਹੀਂ ਹੈ।
ਨਹੀਂ ਆਉਣਾ ਨਹੀਂ ਨਾ, ਕਿਉਂਕਿ ਠੱਗਣਾ ਆ ਨਾ ਵੀ ਤਿੰਨ ਹਿੱਸੇ ਮੇਰੇ, ਜਿਹੜੀ ਚੀਜ਼ ਤੁਹਾਡੇ ਬੈਂਕ ਅਕਾਊਂਟ ਦੇ ਵਿੱਚ ਲੱਖ ਰੁਪਈਆ ਪਿਆ, ਮੈਂ ਤੁਹਾਨੂੰ ਕਹਾਂ ਕਿ ਤੁਸੀਂ ਜੀ ਆਪਣਾ 25,000 ਰੱਖ ਲਓ ਤੇ 75,000 ਮੈਨੂੰ ਦੇ ਦਿਓ, ਪਰ ਜਿਹੜਾ 25,000 ਹੈ ਨਾ, ਜਦੋਂ ਤੁਸੀਂ ਮਾਰਕੀਟ 'ਚ ਖਰੀਦਣ ਜਾਓਗੇ ਉਹਦਾ ਤੁਹਾਨੂੰ 4 ਗੁਣਾ ਚੀਜ਼ਾਂ ਮਿਲ ਜਾਣਗੀਆਂ।
ਜੀ।
ਮੈਂ ਇਹੋ ਜਿਹਾ ਮੰਤਰ ਪੜ੍ਹ ਦੇਣਾ 25,000 ਨੂੰ, ਇਹੋ ਜਿਹਾ ਟੂਣਾ ਕਰ ਦੇਣਾ। ਇਹੀ ਗੱਲ ਕਹਿ ਰਹੇ ਆ ਵੀ ਜਿਹੜੀ ਅੱਜ ਦੀ ਜ਼ਮੀਨ ਤੇਰੀ ਏਕੜ ਆ, ਚੌਥਾ ਹਿੱਸਾ ਤੈਨੂੰ ਦੇ ਦੇਣਾ, ਪਰ ਤੇ ਉਹ ਜ਼ਮੀਨ ਦੀ ਕੀਮਤ ਚੜ੍ਹ ਜਾਣੀ ਆ, ਤੇਰੀ ਬੱਲੇ ਬੱਲੇ, ਤੇ ਜਿਹੜੀ ਆਪਣੇ ਝੋਲੇ ਭਰਨੇ ਆ ਉਹਦੀ ਕੋਈ ਗੱਲ ਹੀ ਨਹੀਂ ਕਰਦਾ। ਤੁਸੀਂ ਲੈਣੇ ਬਿਲਡਰਾਂ ਤੋਂ, ਤੁਸੀਂ ਲੈਣੇ ਕਾਰਪੋਰੇਟਾਂ ਤੋਂ, ਤੁਸੀਂ ਲੈਣੇ ਫਿਰ ਸਾਰੇ ਪੈਰਾਫਰਨੇਲੀਆ ਨੇ ਜਿਨ੍ਹਾਂ ਨੇ ਪਰਮਿਸ਼ਨਾਂ ਦੇਣੀਆਂ ਝੂਠੀਆਂ ਸੱਚੀਆਂ, ਜੋ ਅੱਜ ਹੋ ਰਿਹਾ Pollution control board, industrial workers ਦਾ, ਸਾਰਿਆਂ ਦਾ ਜਿੰਨੇ ਐਕਟ ਲੱਗਦੇ ਆ, ਕਮਰਸ ਦੇ, ਸ਼ਾਪ ਐਕਟ, ਜੇ ਐਕਟ, ਉਹ ਸਾਰਾ ਮਹਿਕਮਾ ਦੀਆਂ ਜੇਬਾਂ ਭਰਨਗੀਆਂ, ਕਿਉਂਕਿ ਨਵਾਂ ਕੰਮ ਆਉਣਾ, ਲੁੱਟਣ ਦਾ ਸਾਧਨ ਬਣ।
ਜੀ। ਇਹ ਜਦੋਂ ਸ਼ੁਰੂ ਸ਼ੁਰੂ ਚ ਪਾਲਿਸੀ ਦੀ ਗੱਲ ਚੱਲੀ ਨਾ, ਜ਼ਮੀਨ ਸਿਰਫ ਲੁਧਿਆਣੇ ਦੇ ਪਿੰਡਾਂ ਦੀ ਗੱਲ ਚੱਲੀ ਕਿ 24-25 ਹਜ਼ਾਰ ਏਕੜ ਬਣਦਾ ਜੀ। ਹੁਣ ਤਾਂ ਇਦੋਂ ਅੱਗੇ ਇਜ਼ਾਫਾ ਹੋ ਗਿਆ, ਕਹਿੰਦੇ ਇਹਦੀ ਗਿਣਤੀ ਆ ਜਿਹੜੀ ਜਾਂ ਮਿਣਤੀ ਹੈ 65,000 ਏਕੜ ਤੱਕ ਪਹੁੰਚ ਗਈ।
ਅਜੇ ਇੱਥੇ ਕਿਹੜੀ ਰੁਕ ਗਈ ਆ?
ਇੱਥੇ ਕਹਿਤਾ ਵੀ ਇਹ ਤੋਂ ਬਾਅਦ ਨਹੀਂ ਲੈਣੀ ਹੈ, ਇਹ ਤੇ ਕਹਿੰਦੇ ਅਜੇ ਅਸੀਂ ਇੰਨੀ ਲੈਣੀ ਹੈ। ਇਹ ਸਾਰਾ ਪੰਜਾਬ ਹੀ ਲੱਭਣਾ ਹੀ ਨਹੀਂ ਹੈ। ਜਿੱਧਰਲੇ ਪਾਸੇ ਵਢਾਈਂਦਾ ਸ਼ੁਰੂ ਕੀਤਾ, 65,000 ਕਿੰਨਾ ਹੁੰਦਾ ਤੁਸੀਂ ਦੇਖੋ, ਯਾਨੀ ਇਹ ਕਈ ਸੌ ਪਿੰਡਾਂ ਦੇ ਵਿੱਚੋਂ ਜ਼ਮੀਨ ਜਾਣੀ ਹੈ ਇਹ ਜਾ ਕੇ, ਕਿਸੇ ਦੀ ਅੱਧੀ ਜਾਊ, ਕਿਸੇ ਦੀ ਵਾਹਵਾ ਤੀਜਾ ਹਿੱਸਾ ਜਾਊ, ਕਿਸੇ ਦੀ ਚੌਥਾ ਹਿੱਸਾ ਜਾਊ, ਕਈ ਸੌ ਪਿੰਡ। ਦੇਖੋ ਦੂਸਰੀ ਗੱਲ, ਇੱਕ ਤੇ ਮੈਂ ਇਹ ਅਲਟਰਨੇਟਿਵ ਦਿੰਦਾ ਕਿ ਜੇ ਸੱਚੀ ਮੁੱਚੀ ਲੋਕਾਂ ਦਾ ਕਰਨਾ ਹੁੰਦਾ। ਦੂਜਾ ਇਹ ਕਹਿੰਦੇ ਕਿ ਅਸੀਂ ਚੰਗੇ ਸੋਹਣੇ ਸੁੰਦਰ ਲੋਕਾਂ ਲਈ ਘਰ ਬਣਾ ਕੇ ਦੇਣੇ, ਪਹਿਲੇ ਤੇ ਵਿਕਦੇ ਨਹੀਂ ਤੇ ਨਵੇਂ ਕਿੱਥੋਂ ਵਿਕਣਗੇ, ਕਿੱਥੋਂ ਉਹ ਤੁਹਾਡੀ ਅਪਗ੍ਰੇਡੇਸ਼ਨ ਹੋ ਜੂਗੀ, ਕਿੱਥੋਂ ਤੁਹਾਡੇ ਉਹ ਜ਼ਮੀਨ ਦੀ ਵੈਲਿਊ ਵੱਧ ਜੂਗੀ ਜਿਹੜੀ ਤੁਸੀਂ ਉਹਨਾਂ ਨੂੰ ਛੁਣਛਣਾ ਦਿਖਾ ਰਹੇ ਆ। ਤੀਜੀ ਗੱਲ, ਇਹ ਖੁਦ ਹੀ ਕਹਿੰਦੇ ਇਹਨਾਂ ਦੇ ਬੁਲਾਰੇ ਕਿ 30,000 ਏਕੜ ਦੇ ਉੱਤੇ ਜਿਹੜੀਆਂ ਬਿਨਾਂ ਅਪਰੂਵਡ ਕਲੋਨੀਆਂ ਜਿਹੜੇ ਛੋਟੇ ਛੋਟੇ ਬਿਲਡਰਸ ਨੇ ਬਣਾਤੀਆਂ ਆਪਣਾ ਬਾਈਪਾਸ ਕਰਕੇ ਜਿਹੜੇ ਲੀਗਲ ਸਾਰੀ ਗੱਲ ਨੂੰ, ਉਹ ਬਣੀਆਂ ਹੋਈਆਂ। ਭਈ ਫਿਰ ਤੁਸੀਂ ਉਹਨਾਂ ਦੀਆਂ ਹੀ ਕੋਆਪਰੇਟਿਵ ਸੁਸਾਇਟੀਜ਼ ਬਣਾ ਕੇ ਸੁੰਦਰ ਬਣਾ ਦਿਓ ਨਾ, ਜਿਹੜਾ ਸ਼ਹਿਰੀਕਰਨ ਕਰਨਾ ਉਹਨਾਂ ਨੂੰ ਨਰਕ 'ਚ ਕਿਉਂ ਰੱਖਿਆ ਹੋਇਆ? ਕੋਈ ਉੱਥੇ ਪਾਰਕ ਹੈ ਨਹੀਂ, ਕੋਈ ਪਾਰਕਿੰਗ ਲਈ ਜਗ੍ਹਾ, ਕੋਈ ਪਾਰਕ ਨਹੀਂ, ਕੋਈ ਪਾਰਕਿੰਗ ਲਈ ਜਗ੍ਹਾ ਨਹੀਂ, ਭੀੜੀਆਂ ਗਲੀਆਂ। ਜਾ ਕੇ ਲੁਧਿਆਣੇ ਦੇਖੋ ਕੀ ਬੁਰਾ ਹਾਲ ਆ, ਉੱਥੇ ਸੀਵੇਜ ਦਾ ਨਹੀਂ ਹੈ, ਮੱਛਰ ਮੱਖੀ ਗੰਦਾ ਪਾਣੀ, ਬੁੱਢਾ ਨਾਲਾ ਕਿਉਂ ਨਹੀਂ ਸਾਫ਼ ਹੁੰਦਾ? ਇੰਨਾ ਕਲੋਨੀਆਂ ਕਰਕੇ ਵੀ ਨਹੀਂ ਹੁੰਦਾ ਤੇ ਉਹਨਾਂ ਫੈਕਟਰੀਆਂ ਕਰਕੇ ਵੀ ਨਹੀਂ ਹੁੰਦਾ। ਉਹ ਤੇ ਸੂਤਰ ਨਹੀਂ ਕੀਤੀਆਂ ਜਿਹੜੀਆਂ ਕਰਨ ਵਾਲਾ ਕੰਮ ਸੀ, ਲੁੱਟਣ ਵਾਲਾ ਕੰਮ ਨਵੀਂ ਸਕੀਮ ਲੈ ਕੇ ਆ ਗਏ ਵੀ ਨਵੇਂ ਸਿਰਿਓਂ ਤੁਸੀਂ ਜ਼ਮੀਨਾਂ ਦੇ ਦਿਓ, ਆਹ ਦੇ ਪਹਿਲੇ ਲੁੱਟ ਕੇ ਲੈ ਗਏ ਤੇ ਹੁਣ ਸਾਨੂੰ ਨਵਾਂ ਲੁੱਟਣ ਦਾ ਇੱਕ ਰਾਹ ਕੱਢ ਦਿਓ।
ਇੱਕ ਪ੍ਰੋਫੈਸਰ ਸਾਹਿਬ, ਜਦੋਂ ਇਹ ਸਕੀਮ ਦੇ ਬਾਰੇ ਸਵਾਲ ਉੱਠੇ ਨਾ, ਤੇ ਉਦੋਂ ਫਿਰ ਕਹਿਣ ਲੱਗੇ ਸਰਕਾਰ ਦੇ ਵੱਲੋਂ ਮੁੱਖ ਮੰਤਰੀ, ਸਾਰੇ ਮੰਤਰੀ ਤੇ ਦਿੱਲੀ ਵਾਲੇ ਵੀ ਕਹਿੰਦੇ ਵਲੰਟੀਅਰ ਸਕੀਮ ਹੈ, ਇਹ ਭੁਲੇਖੇ 'ਚ ਨਾ ਰਹੋ, ਜਿਹਦਾ ਦਿਲ ਕਰਦਾ ਜ਼ਮੀਨ ਦੇ ਦਿਓ, ਜਿਹਦਾ ਦਿਲ ਕਰਦਾ ਨਾ ਦਿਓ।
ਹੱਦ ਤੁਸੀਂ ਮੇਰੇ ਦਿਲ ਦੀ ਕਹੀ ਸੰਦੀਪ, ਮੈਂ ਬਾਰ-ਬਾਰ ਇਸ ਗੱਲ ਤੇ ਆਉਣਾ ਚਾਹੁੰਦਾ ਸੀ ਤੁਸੀਂ ਇਮਾਨਦਾਰੀ ਦੀ ਗੱਲ ਦੇਖੋ ਵੀ ਮੈਂ ਤੁਹਾਡੇ ਕੋਲ ਕੋਈ ਚੀਜ਼ ਖਰੀਦਣੀ, ਤੁਹਾਡਾ ਘਰ ਆ, ਮੱਝ ਆ, ਬੱਕਰੀ ਆ, ਕੁਛ ਵੀ ਖਰੀਦਣੀ ਆ, ਮੈਂ ਪਹਿਲਾਂ ਪੁੱਛੂੰਗਾ ਤੇ ਸਹੀ, ਭਾਈ ਤੇਰਾ ਮੇਰੇ ਕੋਲ ਇੱਕ ਦਿਨ ਘਰੇ ਆ ਗਿਆ, ਕਹਿੰਦਾ ਘਰ ਵੇਚਣਾ।
ਜੀ।
ਮੈਂ ਕਿਹਾ ਉਹ ਬਾਹਰ ਨਿਕਲ ਜਾ। ਮੈਂ ਕਿਹਾ ਤੈਨੂੰ ਕਿਹਾ ਕਿਹਨੇ ਆ ਕਿ ਮੈਂ ਕਿਹਾ ਮੇਰੇ ਕੋਲ ਤਾਂ ਕੁਝ ਹੈ ਹੀ ਨਹੀਂ ਹੈ, ਤੂੰ ਮੈਨੂੰ ਬਾਹਰ ਸੜਕ ਤੇ ਸਵਾਉਣਾ। ਉਹ ਨਹੀਂ ਜੀ ਮੈਂ ਤੇ ਵੈਸੇ ਪੁੱਛਿਆ। ਮੈਂ ਕਿਹਾ ਬਕਵਾਸ ਨਾ ਕਰਿਆ ਕਰੋ। ਮੈਂ ਆਇਆ ਤੇ ਸ਼ਰੀਫ ਬੰਦਾ ਹੀ ਸੀ, ਕਿਸੇ ਨੇ ਉਹਨੂੰ ਲਾਲਚ ਦਿੱਤਾ ਹੋਣਾ ਕਿ ਮੈਨੂੰ ਦੇ, ਮੈਂ ਤੈਨੂੰ ਵਿੱਚੋਂ ਲੱਖ ਰੁਪਈਆ, ਏਜੰਟ ਬਣ ਕੇ ਆਇਆ ਸੀ, ਪ੍ਰਾਪਰਟੀ ਡੀਲਰ। ਮੈਂ ਗੱਲ ਇਹ ਕਰਦਾ ਕਿ ਤੁਸੀਂ ਜਿਹੜਾ ਬੰਦਾ ਅੱਜ ਮਾਲਕ ਆ ਔਰ ਉਹ ਹੱਸਦਾ ਵਸਦਾ ਆਪਣੇ ਕਿਤੇ ਬੱਚਿਆਂ ਦਾ 50 ਕਿਸਮ ਦੇ ਕਰਜ਼ੇ ਲਏ ਆ, ਉਹਨਾਂ ਦੇ 50 ਕਿਸਮ ਦੀਆਂ ਮੁਸ਼ਕਲਾਂ, ਉਹਨਾਂ 'ਚ ਹੱਲ ਤੇ ਕੀ ਕਰਨਾ ਤੁਸੀਂ ਤੇ ਨਾ ਰਹੂ ਬਾਂਸ ਨਾ ਵੱਜੂ ਬੰਸਰੀ, ਸਾਰਾ ਉਹਨੂੰ ਹੀ ਉਜਾੜਨ ਤੇ ਪਿੰਡਾਂ ਨੂੰ ਹੀ ਉਜਾੜਨ ਤੇ ਆ ਗਏ। ਦੇਖੋ ਜਿਹਦਾ ਮਾਲ ਆ ਉਹਦੀ ਪਹਿਲਾਂ ਕੰਸੈਂਟ ਜ਼ਰੂਰੀ, ਪਹਿਲਾਂ ਕੰਸੈਂਟ ਜ਼ਰੂਰੀ ਹੈ ਨਾ। ਜਿਹੜਾ ਮੈਂ ਨਹੀਂ ਚਾਹੁੰਦਾ ਤੇ ਮੈਨੂੰ ਤੁਸੀਂ ਉਹਦੇ ਵਿੱਚ ਅਨਾਉਂਸ ਕਿਉਂ ਕਰ ਰਹੇ ਆ? ਉਹਦੇ ਵਿੱਚ ਮੇਰੇ ਲਾਲ ਲਕੀਰ ਮੇਰੇ ਖਾਤਿਆਂ 'ਚ ਕਿਉਂ ਮਾਰ ਰਹੇ ਆ? ਨਾ ਮੈਂ ਵੇਚ ਸਕਦਾ, ਨਾ ਮੈਂ ਮਾਰਟਗੇਜ ਕਰ ਸਕਦਾ, ਨਾ ਮੈਂ ਲੋਨ ਲੈ ਸਕਦਾ।
ਪਾਲਿਸੀ ਵਿੱਚ ਹਾਲਾਂਕਿ ਇਹ ਲਿਖਿਆ ਹੋਇਆ ਕਿ ਮਰਜ਼ੀ ਨਹੀਂ ਚੱਲਣੀ, ਪਰ ਪ੍ਰਚਾਰ ਵਿੱਚ ਕਿਹਾ ਜਾ ਰਿਹਾ ਕਿ ਕਿਸਾਨਾਂ ਦੀ ਮਰਜ਼ੀ।
ਇਹੀ ਤੇ ਮੈਂ ਕਹਿ ਰਿਹਾ ਨਾ ਸੰਦੀਪ ਜੀ ਕਿ ਇਹਦਾ ਮਤਲਬ ਬੇਈਮਾਨੀ ਤੇ ਹਰ ਜਿਹੜੀ ਆ ਹਰ ਹਰ ਕਦਮ ਤੇ ਨਜ਼ਰ ਆ ਰਹੀ ਹੈ। ਇਸ ਲਈ ਜੇ ਸੱਚੀ ਮੁੱਚੀ ਜੋ ਇਹ ਕਹਿ ਰਹੇ ਆ ਤੇ ਇਹਨਾਂ ਦੇ ਮਨ 'ਚ ਇੰਜ ਇਮਾਨਦਾਰੀ ਨਾਲ ਕਰਨਾ ਚਾਹੁੰਦੇ ਆ, ਤਾਂ ਫਿਰ ਸਭ ਤੋਂ ਪਹਿਲਾਂ ਸਰਵੇ ਇਸ ਗੱਲ ਦਾ ਹੋਣਾ ਚਾਹੀਦਾ ਸੀ ਕਿ ਫਲਾਂ ਫਲਾਂ ਪਿੰਡਾਂ ਦੇ ਵਿੱਚ ਕਿਹੜਾ ਕਿਹੜਾ ਆਦਮੀ ਇਸ ਪਾਲਿਸੀ ਦੇ ਤਹਿਤ ਜ਼ਮੀਨ ਦੇਣ ਲਈ ਤਿਆਰ ਆ।
ਜੀ।
ਜੇ ਉੱਥੇ ਕੋਈ ਪੰਚਾਇਤਾਂ ਵੱਲੋਂ ਫੈਸਲਾ ਕਰਵਾਉਣਾ ਸੀ, ਪੰਚਾਇਤਾਂ ਵੱਲੋਂ ਕਰਾਉਂਦੇ, ਜੇ ਇੰਡੀਵਿਜੂਅਲ ਵੱਲੋਂ ਕਰਾਉਣਾ, ਇੰਡੀਵਿਜੂਅਲ ਵੱਲੋਂ ਕਰਾਉਂਦੇ। ਫਿਰ ਉਹ ਤੋਂ ਬਾਅਦ ਇਹ ਆਪਣੀ ਨੋਟੀਫਿਕੇਸ਼ਨ ਜਾਰੀ ਕਰਦੇ, ਫਿਰ ਤੇ ਸਮਝ ਪੈਂਦੀ ਕਿ ਹਾਂ ਯਾਰ ਲੋਕਾਂ ਨੇ ਯੈਸ ਕੀਤੀ ਆ, ਉਹਨਾਂ ਨੇ ਫਾਰਮ ਤੇ ਲਿਖਿਆ, ਉਦੋਂ ਬਾਅਦ ਨੋਟੀਫਾਈ। ਇਹ ਤੇ ਪਹਿਲਾਂ ਇਹ ਆ ਕਿ ਤੁਹਾਨੂੰ ਜਿਹੜੇ ਆਜ਼ਾਦ ਪੰਛੀ ਆ ਪਹਿਲਾਂ ਪਿੰਜਰੇ 'ਚ ਬੰਦ ਕਰ ਲਿਆ, ਫਿਰ ਬਾਅਦ 'ਚ ਪੁੱਛਦੇ ਆ ਤੁਸੀਂ ਖਾਣਾ ਕੀ ਆ, ਤੁਹਾਨੂੰ ਜੋ ਵੀ ਚਾਹੀਦਾ ਇੱਥੇ ਮਿਲ ਜੂਗਾ, ਤੁਸੀਂ ਚਿੰਤਾ ਕਿਉਂ ਕਰਦੇ, ਪਹਿਲਾਂ ਵੀ ਬਾਹਰ ਤੁਸੀਂ ਕੀ ਸੀਗਾ ਤੁਹਾਡਾ, ਇੱਥੇ ਦੇਖੋ ਤੁਹਾਨੂੰ ਸੋਹਣੇ ਪਿੰਜਰੇ ਏਸੀ ਲਾਤੇ। ਜਾਣੀ ਪਹਿਲਾਂ ਫਸਾ ਲਿਆ ਉਹਨਾਂ ਨੂੰ। ਹੁਣ ਜਦੋਂ ਫਸ ਗਏ ਆ ਉਹ, ਉਹਨਾਂ ਨੂੰ ਕਹਿੰਦੇ ਹੁਣ ਤੁਸੀਂ ਆਜ਼ਾਦ ਫੈਸਲਾ ਕਰੋ। ਯਾਰ ਕਮਾਲ ਦੀ ਗੱਲ, ਪਿੰਜਰੇ ਵਾਲਾ ਆਜ਼ਾਦ ਫੈਸਲਾ ਕੀ ਕਰੂ, ਪਿੰਜਰੇ 'ਚ ਤੇ ਪਾਤੇ ਤੁਸੀਂ। ਗੱਲ ਸਮਝ ਗਏ ਤੁਸੀਂ? ਉਹਨਾਂ ਦਾ ਜ਼ਮੀਨ ਦਾ ਲਾਲ ਲਕੀਰ ਲਾਤੀ ਉਹਦੇ ਉੱਤੇ, ਖਾਤੇ ਦੇ ਉੱਤੇ, ਫਿਰ ਉਹਨੂੰ ਪੁੱਛਦੇ ਹੁਣ ਫੈਸਲਾ ਕਰੋ। ਫੈਸਲਾ ਤੇ ਉਦਣ ਕਰੂ ਜਿੱਦਣ ਆਜ਼ਾਦ ਹੈ ਆਪਣੇ ਉਹ, ਜਦੋਂ ਬਿਲਕੁਲ ਤੁਸੀਂ ਉਹਦੇ ਨੋਟੀਫਾਈ ਕੀਤਾ ਹੀ ਨਹੀਂ। ਇਸ ਲਈ ਇਹ ਬਦਮਾਸ਼ੀ ਹੈ, ਲੋਕਾਂ ਦਾ ਬੇਵਕੂਫ ਬਣਾਉਣ ਵਾਲੀ ਗੱਲ ਆ। ਔਰ ਇਹ ਆਪਣੇ ਆਪ ਨੂੰ ਬੜੇ ਸ਼ਾਤਰ ਸਮਝਦੇ ਦਿੱਲੀ ਵਾਲੇ। ਇਹ ਭਗਵੰਤ ਮਾਨ ਉਹਨਾਂ ਨੂੰ ਤੇ ਇੰਨੀ ਕਿੱਥੇ ਅਕਲ ਦਾ ਹੈਗਾ, ਪਰ ਪੈਸੇ ਕਮਾਉਣ ਦੀ ਅਕਲ ਸਾਰਿਆਂ ਨੂੰ ਹੈ, ਇਹ ਮੈਂ ਤੁਹਾਨੂੰ ਦੱਸ ਦਿੰਦਾ। ਮੈਂ ਤੁਹਾਨੂੰ ਫੇਰ ਇੱਕ ਵਾਰੀ ਕਹਿਣਾ, Land Pooling ਜਿਹੜਾ ਸਭ ਤੋਂ ਵੱਡਾ ਸਕੈਮ ਪੰਜਾਬ ਦੇ ਇਤਿਹਾਸ ਦਾ ਹੋਊ ਜੇ ਸਿਰੇ ਚੜ ਜਾਂਦਾ ਤਾਂ। ਇਹ ਤੇ ਲੋਕਾਂ ਨੇ ਰਾਹ 'ਚ ਜਿਹੜੇ ਡਾਕੂ ਆਏ ਸੀਗੇ ਉਹਨਾਂ ਨੂੰ ਪਹਿਲਾਂ ਹੀ ਰੌਲਾ ਪਾਤਾ, ਉਹ ਡਾਂਗਾਂ ਤਿਆਰ ਕਰ ਲਓ, ਝੰਡੇ ਡੰਡੇ ਤਿਆਰ ਕਰ ਲਓ, ਵੜਨ ਨਹੀਂ ਦੇਣੇ, ਵੜਨ ਨਹੀਂ ਦੇਣੇ, ਇਹ ਬਚ ਜਾਣਗੇ। ਪਰ ਇਹ ਸਭ ਤੋਂ ਵੱਡਾ ਸਕੈਮ ਇਹ ਨਿਕਲਣਾ ਸੀਗਾ। ਲੋਕਾਂ ਨੇ ਪੁਰਾਣੇ ਜਿਹੜੇ ਸਕੈਮ ਪਰਲ ਪੁਰਲ ਜਿਹੜੇ ਜਾਂ ਹੋਰ ਸੀ ਸਾਰੇ ਭੁੱਲ ਜਾਣੇ ਸੀ। ਕਿਉਂ ਇਹਨਾਂ ਨੂੰ ਇਹ ਲੱਗਦਾ ਕਿ ਇਹੀ ਇੱਕ ਧਿਰ ਰਹਿ ਗਈ ਆ ਜਿਨ੍ਹਾਂ ਦਾ ਬੇਵਕੂਫ ਬਣਾ ਕੇ ਪੈਸਾ ਖਿੱਚਿਆ ਜਾ ਸਕਦਾ, ਜਾਂ ਤੇ ਹੋਰਨਾਂ ਲੋਕਾਂ ਕੋਲ ਪੈਸਾ ਹੈ ਨਹੀਂ, ਜਾਂ ਜਿਨ੍ਹਾਂ ਕੋਲ ਹੈ ਉਹ ਛਾਤਰੇ ਨੇ, ਉਹਨਾਂ ਨੂੰ ਬੇਵਕੂਫ ਬਣਾਉਣਾ ਸੌਖਾ ਨਹੀਂ।
ਇਹ ਪਾਲਿਸੀ ਲਿਆਉਣ ਤੋਂ ਪਹਿਲਾਂ ਨਾ ਇੱਕ ਕਈ 6 ਮਹੀਨੇ ਸਾਲ ਇੱਕ ਪ੍ਰਚਾਰ ਲਈ ਮਾਹੌਲ ਤਿਆਰ ਕੀਤਾ ਜਾਂਦਾ ਹੈ। ਕਿਸਾਨ ਜਥੇਬੰਦੀਆਂ ਦੇ ਖਿਲਾਫ ਪ੍ਰਚਾਰ ਵੱਡਾ ਹੁੰਦਾ ਹੈ ਕਿ ਕਿਵੇਂ ਧਰਨਾ ਲਾਉਂਦੇ ਨੇ, ਕਿਵੇਂ ਖੱਜਲ ਕਰਦੇ ਨੇ, ਕਿਵੇਂ ਪੈਸੇ ਬਣਾਉਂਦੇ ਨੇ। ਇਹ ਸਾਰੀਆਂ ਗੱਲਾਂ ਕੀ ਪਹਿਲਾਂ ਇਸ ਕਰਕੇ ਕੀਤੀਆਂ ਜਾ ਰਹੀਆਂ ਸੀ ਕਿ ਕੱਲ ਨੂੰ ਇਹਨੂੰ ਲੀਡ ਕਰਨਗੇ ਜਦੋਂ ਤਾਂ ਲੋਕ ਵਿਸ਼ਵਾਸ ਹੀ ਨਾ ਕਰਨ ਲੀਡਰਾਂ ਤੇ?
ਜੋ ਮਰਜ਼ੀ ਕਰਨ, ਕੀਤਾ ਤੇ ਇਹਨਾਂ ਨੇ ਹੈ, ਪਰ ਹੁਣ ਪੈ ਗਿਆ ਉਲਟਾ। ਉਹ ਜਿਹੜਾ ਮਾੜਾ ਮੋਟਾ ਉਹਨਾਂ ਦਾ ਅਕਸ ਖਰਾਬ ਹੋਇਆ ਸੀ ਵੀ ਇਹ ਅਲੱਗ-ਅਲੱਗ ਮੋਰਚੇ ਲਾ ਲਏ ਜੀ, ਪੰਨੂ ਪੰਧੇਰ ਹੋਣਾ ਨੇ ਅਲੱਗ ਕਰ ਲਿਆ ਤੇ ਉਹ ਡੱਲੇਵਾਲ ਦਾ ਅਲੱਗ ਹੋ ਗਿਆ, ਐਸਕੇਐਮ ਅਲੱਗ ਗਿਆ, ਉਗਰਾਹਾਂ ਅਲੱਗ ਗਿਆ, ਸਾਰੇ ਇਕੱਠੇ ਕਰਤੇ। ਤੇ ਇਹਨਾਂ ਦੇ ਸਿਰ ਨੂੰ ਜਿਹੜਾ ਸਿਹਰਾ ਜਾਣਾ ਚਾਹੀਦਾ, ਇਹਨਾਂ ਨੂੰ ਅਸੀਸਾਂ ਦੇਣੀਆਂ ਚਾਹੀਦੀਆਂ ਕਿਸਾਨ ਲੀਡਰਾਂ ਨੂੰ, ਪੋਲੀਟੀਕਲ ਪਾਰਟੀਆਂ ਨੂੰ, ਵਿਰੋਧੀਆਂ ਨੂੰ ਵੀ ਜਿਹੜੀਆਂ ਹੈਗੀਆਂ ਦੇਣੀਆਂ ਚਾਹੀਦੀਆਂ, ਭਾਈ ਸਾਨੂੰ ਇਹੋ ਜਿਹਾ ਮੁੱਦਾ ਦੇ ਦਿੱਤਾ ਜਿਹੜਾ ਕੁੱਟ ਕੇ ਤੁਹਾਨੂੰ ਮਜ਼ਾ ਹੀ ਬਹੁਤ ਆ ਰਿਹਾ। ਇਸ ਕਰਕੇ ਉਹ ਜਿਹੜੀਆਂ ਗੱਲਾਂ ਤੁਹਾਡੀ ਇਹ 'ਚ ਦਮ ਹੈ ਕਿ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਡਿਸਕ੍ਰੈਡਿਟ ਕਰਕੇ ਆਪਾਂ ਚੁੱਪ ਕਰਕੇ ਕੰਮ ਕੱਢ ਜਾਈਏ, ਪਰ ਲੋਕ, ਪੰਜਾਬ ਬੜਾ ਛੋਟਾ ਹੈ, ਪੰਜਾਬ ਦੇ ਆਮ ਲੋਕ ਵੀ ਭਾਵੇਂ ਲੀਡਰ ਹੋਣ, ਕਿਸਾਨ ਹੋਣ ਜਾਂ ਨਾ ਹੋਣ, ਕਿੰਨੇ ਕਿੰਨੇ ਮੋਰਚੇ ਬਿਨਾਂ ਕਿਸਾਨਾਂ ਦੀ ਇੰਟਰਵੈਂਸ਼ਨ ਤੋਂ ਲੋਕ ਜਿੱਤਦੇ ਆ।
ਜੀ। ਹੂੰ ਜੀ।
ਵੀ ਇਹ ਜ਼ਰੂਰੀ ਨਹੀਂ ਕਿ ਹਰ ਮੋਰਚਾ ਜਿੱਤੇ ਜਿੱਥੇ ਕਿਸਾਨ ਹੀ ਆ, ਪਰ ਇਹ ਤੇ ਕਿਉਂਕਿ ਸਿੱਧਾ ਸਿੱਧਾ ਕਿਸਾਨੀ ਵਾਲਾ, ਜਿੰਨੇ ਮਰਜ਼ੀ ਉਹਨਾਂ ਨੂੰ ਡਿਸਕ੍ਰੈਡਿਟ ਕੀਤਾ ਹੋਵੇ, ਆਮ ਬੰਦੇ ਉਹਨਾਂ ਨੂੰ ਫਿਰ ਚੁੱਕ ਕੇ ਲੈ ਆਉਣਗੇ ਕਿਸਾਨ ਲੀਡਰਾਂ ਨੂੰ, ਆਓ ਵੀ ਮੋਰਚਾ ਲਾਈਏ, ਉਹ ਵੀ ਆ ਜਾਣਗੇ ਕਿਉਂਕਿ ਉਹਨਾਂ ਨੂੰ ਵੀ ਲੀਡਰੀ ਚਾਹੀਦੀ ਹੈ।
ਹੂੰ ਜੀ। ਹੂੰ
ਇਹ ਬਹੁਤ ਇਹਨਾਂ ਦੀ ਮਿਸਕੈਲਕੂਲੇਸ਼ਨ ਸੀਗੀ ਕਿ ਇਹ ਦਿੱਲੀ ਵਰਗੇ ਜਿਹੜੇ ਦਿੱਲੀ ਦੇ ਤਜਰਬੇ ਚੋਂ ਕਿ ਇੱਥੇ ਜਿਹੜੇ ਪੇਂਡੂ ਆ ਉਹ ਵੀ ਸ਼ਾਇਦ ਬਿਲਕੁਲ ਅਸੀਂ ਉਸ ਤਰ੍ਹਾਂ ਹੀ ਕਰ ਲਾਂਗੇ, ਕਿਉਂਕਿ ਉਹ ਤੇ ਖਿਲਰੇ ਆ, ਉੱਥੇ ਤੁਹਾਡੀ ਕੋਈ ਪਾਲਿਸੀ ਦਾ ਚੈਲੰਜ ਨਹੀਂ ਆਉਂਦਾ।
ਹੂੰ ਜੀ। ਹੂੰ
ਦਿੱਲੀ 'ਚ ਕਈ ਏਡਾ ਵੱਡਾ ਜਹਾਜ਼ ਦੇਖਿਆ ਕਿਤੇ ਕਲੋਨੀਆਂ ਦਾ ਜਾਂ ਆਮ ਬੰਦਿਆਂ ਦਾ? ਨਹੀਂ ਹੋ ਸਕਦਾ, ਕਿਉਂਕਿ ਲੋਕ ਬਿਜ਼ੀ ਇੰਨੇ ਆ।
ਜੀ।
ਉਹ ਕਿਤੇ ਉੱਥੋਂ ਦੇ ਇਹਨਾਂ ਦੇ ਤਜਰਬੇ ਹੋਣੇ। ਅਜੇ ਤੇ ਸਕੈਮ ਹੋਰ ਨਿਕਲ ਕੇ ਆਉਣੇ ਆ, ਜਿਹੜਾ ਖਹਿਰਾ ਉਹਨੇ ਕੱਢਦਾ 14 ਕਰੋੜ ਦਾ, ਉਹ ਚੀਫ ਮਿਨਿਸਟਰ ਦੀ ਆਪਣੀ ਸਾਰੀ ਖਰੀਦ ਹੈਗੀ ਆ ਹਾਂ ਬਿਲਕੁਲ, ਉਹ ਬੜਾ ਹੈਗਾ।
ਹੂੰ ਹੂੰ ਗ੍ਰਹਿ ਮਹਿਕਮੇ ਦੀ।
ਉਹ ਤੇ ਬਾਕੀ ਦੀਆਂ ਹੋਰ ਗੱਡੀਆਂ ਦੱਸ ਰਹੇ ਆ, ਥਾਰ 50 ਖਰੀਦੀਆਂ, ਉਹ ਤੋਂ ਬਾਅਦ ਕੁਝ ਹੋਰ ਖਰੀਦੀਆਂ, ਹੋਰ ਗੱਡੀਆਂ।
ਹੂੰ
ਇਹ ਤੇ ਦੇਖਿਓ, ਮੈਂ ਤਾਂ ਇਹ ਕਹਿਣਾ ਕਿ ਜਿੱਦਣ ਇਹ ਨਿਕਲ ਆਇਆ ਨਾ, ਜ਼ਮੀਨਾਂ ਦਾ ਵੀ ਲੋਕਾਂ ਕੋਲ ਸਾਰੀਆਂ ਕੱਲੀਆਂ ਕੱਲੀਆਂ, ਕਿਹੜੀਆਂ ਕਿਹਦੀ ਮਾਂ ਦੇ ਨਾਲ ਲਵਾਈਆਂ, ਕਿਹੜੀਆਂ ਕਿਹਦੀ ਭੈਣ ਦੇ ਨਾਲ ਲੱਗ ਗਈਆਂ, ਕਿਹੜੀਆਂ ਕਿੱਥੇ ਕਿਹੜੀ ਕਬਜ਼ਾ, ਸਾਰੇ ਲੋਕਾਂ ਕੋਲ ਐਨ ਰਿਕਾਰਡ ਲਈ ਬੈਠੇ ਆ।
ਹੂੰ
ਇਹ ਮਾੜਾ ਜਿਹਾ ਢਿੱਲਾ ਹੈ, ਪਹਿਲਾਂ ਅੱਧੇ ਢਿੱਲੇ ਤੇ ਲੋਕਾਂ ਨੇ ਇਹਦੇ 'ਚ ਹੀ ਕਰ ਦੇਣੇ ਆ Land Pooling 'ਚ।
ਜੀ।
ਇਹ Land Pooling ਚੱਲਣੀ ਨਹੀਂ, ਇਹ ਤੇ ਫੇਲ ਹੋ ਗਈ ਆ, ਇਹ ਤੇ ਬੰਦ ਹੋ ਗਈ ਆ।
ਹੂੰ
ਹੁਣ ਤੇ ਭੱਜਣ ਦਾ ਰਾਹ ਲੱਭ ਰਹੇ ਆ। ਜੇ ਤੁਹਾਡੇ ਕੋਲ ਕੋਈ ਰਾਹ ਹੈਗਾ ਤੇ ਕੰਨ 'ਚ ਹੌਲੀ ਜਿਹੀ ਦੱਸ ਆਓ ਵੀ ਇੱਧਰ ਨੂੰ ਭੱਜ ਲਓ, ਨਹੀਂ ਤੇ ਹੋਰ ਬੇਇੱਜ਼ਤੀ ਕਰਾ ਕੇ ਤੁਸੀਂ ਇੱਥੋਂ ਜਾਓਗੇ।
ਹੂੰ
ਤੇ ਜਦੋਂ ਹੋਰ ਹੋ ਗਈ, ਜਿਹੜੀ ਕਿਸਾਨਾਂ ਦੀ ਪੱਤ ਲੁੱਟਣ ਚੱਲੇ ਸੀ ਨਾ, ਪੱਤ ਦਾ ਮਤਲਬ ਜਿਹੜੀ ਰਾਜਨੀਤਿਕ ਇੱਜ਼ਤ, ਉਹ ਲੁੱਟਣ ਚੱਲੇ ਸੀਗੇ, ਤਾਂ ਇਹ ਆਪਣੀ ਲਵਾ ਕੇ ਜਾਣਗੇ।
ਜੀ। ਹੂੰ
ਜਦੋਂ ਕਮਜ਼ੋਰ ਹੋ ਗਏ ਤੇ ਲੋਕਾਂ ਨੇ ਅਲੀ ਅਲੀ ਕਰਕੇ ਹੋਰ ਚੜ੍ਹ ਜਾਣਾ। ਕੱਲੇ ਕੱਲੇ ਬੰਦੇ ਨੇ ਇਹਨਾਂ ਦੇ ਕੱਲੇ ਕੱਲੇ ਇਹੋ ਜਿਹਾ ਖਲਾਰਾ ਪਾਉਣਾ ਨਾ, ਇਹ ਫਿਰ ਦਿੱਲੀ ਜਾ ਕੇ ਸਾਹ ਲੈਣਗੇ।
ਹੂੰ ਜਿਹੜੇ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਦਿਖਾਇਆ ਸੀ aam aadmi party ਨੇ ਪੰਜਾਬੀਆਂ ਨੂੰ, ਉਹ ਕਹਿੰਦੇ ਕਿ ਚਲੋ ਇੱਕ ਤਰੀਕਾ ਇਹ ਵੀ ਮੰਨ ਲਈਏ ਕਿ Land Pooling ਤੋਂ ਕਿਸਾਨ ਵੀ ਖੁਸ਼ਹਾਲ ਹੋਣਗੇ, ਹਾਲਾਂਕਿ ਹੋਣੇ ਨਹੀਂ ਜਿਵੇਂ ਤੁਸੀਂ ਕਿਹਾ, ਜੇ ਮੰਨ ਵੀ ਲਿਆ ਵੀ ਹੋਣੇ ਆ, ਸਰਕਾਰ ਵੀ ਖੁਸ਼ਹਾਲ ਹੋਣੀ ਹੈ, ਪੰਜਾਬ ਵੀ ਜਿਹੜਾ ਖੁਸ਼ਹਾਲ ਹੋਣਾ ਹੈ, ਤਾਂ ਕਹਿੰਦੇ ਫਿਰ ਜਿਹੜਾ ਪਹਿਲਾਂ ਵਾਅਦਾ ਕੀਤਾ ਸੀ ਮਾਫੀਆ ਤੋਂ ਹਜ਼ਾਰਾਂ ਕਰੋੜ ਰੁਪਈਆ ਆਉਣਾ ਖਾਤੇ 'ਚ, ਉਹ ਤੇ ਆਇਆ ਨਹੀਂ ਤੇ Land Pooling ਤੋਂ ਪੈਸਾ ਕਮਾਉਣ ਤੁਰ ਪਏ।
ਨਹੀਂ ਦੇਖੋ, ਪਹਿਲਾਂ ਤੇ ਨਾ ਸਾਡੇ ਬੰਦਿਆਂ ਨੂੰ ਇਹ ਸਮਝਣਾ, ਜਿਹੜੀਆਂ ਸਰਕਾਰਾਂ ਬਣਾਉਂਦੇ ਆ ਅਸੀਂ, ਇੰਡੀਆ ਦੇ ਹਾਲਾਤਾਂ ਦੀ ਮੈਂ ਗੱਲ ਕਰ ਰਿਹਾ, ਉਹ ਆਪਣੇ ਆਪ 'ਚ ਹੀ ਮਾਫੀਆ ਵਾਂਗੂ ਕੰਮ ਕਰਦੀਆਂ।
ਜੀ।
ਕੋਈ ਕਾਨੂੰਨ ਦੀ ਗੱਲ ਕਰਕੇ ਦੱਸੋ ਕਿਸੇ ਬੰਦੇ 'ਚ, ਕਿਸੇ ਦਾ ਕੋਈ ਸੱਟ ਲੱਗ ਜੇ, ਮਰਡਰ ਹੋ ਜੇ, ਕੁਛ ਹੋ ਜੇ, ਬਿਨਾਂ ਐਮਐਲਏ ਨੂੰ, ਜਿਹੜਾ ਰੂਲਿੰਗ ਪਾਰਟੀ ਦੇ ਐਮਐਲਏ ਨੂੰ ਪੁੱਛਿਆ ਬਿਨਾਂ ਕੋਈ ਪਰਚਾ ਦਰਜ ਹੋ ਜੇ, ਤੇ ਜੇ ਉਹ ਕਹਿਣ ਨਹੀਂ ਕਰਨਾ ਤੇ ਨਹੀਂ ਹੋਊਗਾ।
ਹੂੰ ਹੂੰ
ਇਹਦਾ ਮਤਲਬ ਦਬਦਬਾ ਹੀ ਆ ਨਾ ਆਪਣੀ, ਮਤਲਬ ਜੋ ਮੈਂ ਕਹਿਣਾ ਉਹ ਹੋਣਾ।
ਹੂੰ
ਇਹਦਾ ਮਤਲਬ ਮਾਫੀਆ ਹੋਰ ਕੀ ਹੁੰਦਾ ਕਿ ਜੋ ਬੌਸ ਕਹੇ ਉਹ ਚੱਲੂਗਾ, ਉਹੀ ਕਾਨੂੰਨ ਆ, ਬਾਕੀ ਹੋਰ ਕੋਈ ਕਾਨੂੰਨ ਨਹੀਂ ਹੈਗਾ।
ਇਹ ਤੇ ਕਿਤੇ ਕਿਤੇ ਫੜੇ ਜਾਂਦੇ ਆ, ਉਹ ਗੱਲ ਅਲੱਗ ਆ, ਕੋਰਟ ਕਚਹਿਰੀਆਂ 'ਚ ਲੋਕ ਚਲੇ ਜਾਂਦੇ ਆ, ਉਹ ਥੋੜ੍ਹਾ ਜਿਹਾ ਇਸ ਸਿਸਟਮ ਦੀ ਆਮ ਜਨਤਾ ਨੂੰ ਰਾਹਤ ਆ। ਤੇ ਜਿਵੇਂ ਕਿ ਉਹ ਵਿਜੇ ਸਿੰਗਲਾ ਦੇ ਜਿਹੜਾ ਹੁਣ ਨਿਕਲਣਾ ਹੈ ਸਾਰਾ ਸਕੈਂਡਲ, ਲੋਕਾਂ 'ਚ ਚਰਚਾ ਹੋਈ ਹੈ, ਉਹ ਕਿਤੇ ਕਿਤੇ ਫੜੇ ਜਾਂਦੇ। ਅਦਰਵਾਈਜ਼ ਇਹਨਾਂ ਲੋਕਾਂ ਦਾ ਤੇ ਆਪਣੇ ਹੀ ਢਿੱਡ ਭਰ ਜਾਣ। ਜਿਹੜਾ ਮਾਫੀਆ ਹੁੰਦਾ ਉਹਨੂੰ ਕਿਸੇ ਦਾ ਕੋਈ ਹਿੱਤ ਰੰਗਲਾ ਰੁੰਗਲਾ, ਉਹਨਾਂ ਨੇ ਆਪਣੇ ਆਪ ਨੂੰ ਹੀ ਰੰਗਲਾ ਕਰਨਾ ਹੁੰਦਾ, ਆਪਣੀ ਨਫਰੀ, ਆਪਣੀ ਸ਼ਕਤੀ, ਆਪਣੀ ਦਬੰਗੀ, ਆਪਣੀ ਉਹ ਗੁੰਡਾਗਰਦੀ ਉਹ ਸਾਰੀ ਵਧਾਉਣੀ ਹੁੰਦੀ ਆ। ਉਹਦੇ 'ਚ ਕਿੰਨਾ ਇਜ਼ਾਫਾ ਹੁੰਦਾ, ਉਹੀ ਉਹਨਾਂ ਦੀ ਇੱਕ ਕਿਸਮ ਦਾ ਉਹਨਾਂ ਨੂੰ ਸੈਟਿਸਫੈਕਸ਼ਨ ਵੀ ਦਿੰਦਾ ਤੇ ਉਹਨਾਂ ਦੇ ਉਹ ਇੱਕ ਸਾਧਨ ਵੀ ਬਣਦਾ ਸਾਰਾ ਲੋਕਾਂ ਦੇ ਉੱਤੇ ਦਬਦਬਾ ਪਾ ਕੇ ਲੋਕਾਂ ਨੂੰ ਲੁੱਟਣ ਦਾ। ਇਸ ਲਈ ਇਹ ਇਹਨਾਂ ਤੋਂ ਇਹ ਉਮੀਦ ਕਰਨੀ ਕਿ ਜਿਹੜੇ ਦੂਸਰੇ ਮਾਫੀਏ ਆ ਉਹ ਨਕੇਲ ਪੈ ਜਾਣਗੇ, ਉਹ ਦੂਸਰੇ ਮਾਫੀਏ ਨਾਲ ਸਾਂਝ ਪਾਉਂਦੇ ਆ। ਜਿੰਨੇ ਵੀ ਕਿਸਮ ਦੇ ਮਾਫੀਏ ਭਾਵੇਂ ਡਰੱਗ ਕੰਪਨੀਆਂ ਦੇ ਮਾਫੀਏ ਉੱਥੇ ਵੀ ਬਥੇਰੇ ਆ, ਭਾਵੇਂ ਜਿਹੜੇ NDPS ਦੇ ਤਹਿਤ ਆਉਂਦੀਆਂ ਸਾਰੀਆਂ ਬੈਨਡ ਡਰੱਗਸ ਉਹਨਾਂ ਦੇ ਮਾਫੀਏ ਹੈਗੇ, ਭਾਵੇਂ ਰੇਤਾ ਬਜਰੀ ਦੇ ਆ, ਭਾਵੇਂ ਹੋਰ ਜਿੰਨੇ ਮਰਜ਼ੀ ਲਾ ਲਓ ਤੁਸੀਂ, ਇਹ ਤੇ ਕਈ ਕੁਝ ਗਿਣਦੇ ਸੀ ਪਹਿਲਾਂ।
ਜੀ,
ਇਹ ਉਹਨਾਂ ਦੇ ਵਿਰੋਧ 'ਚ ਜਾਣ ਦੀ ਜਗ੍ਹਾ ਪਹਿਲਾਂ ਮਾਰਦੇ ਦਬਕਾ, ਫਿਰ ਹਿੱਸਾ ਪੱਤੀ ਵੀ ਚੱਲ ਫਿਰ ਇੱਥੇ ਟਿਕੇ ਰਹੋ, ਤੁਸੀਂ ਆਪਣਾ ਕਰੀ ਜਾਓ, ਅਸੀਂ ਆਪਣਾ ਕਰੀ ਜਾਵਾਂਗੇ। ਕੋਈ ਵੀ ਇੱਕ ਵੀ ਭਾਵੇਂ ਉਹ ਮਟੀਰੀਅਲ ਰੂਪ 'ਚ ਹੋਵੇ ਕਿ ਕੋਈ ਵੱਡੀ ਵੱਡੀ ਚੀਜ਼ ਦੀ ਮੱਲ ਮਾਰ ਲਈ ਹੈ, 16 ਕਾਲਜ ਮੈਡੀਕਲ ਕਹਿੰਦੇ ਸੀਗੇ ਕਿੱਥੇ ਬਣਾ ਦੇਣਗੇ, ਲੈ ਲੋਕੀ ਦੋਹਰੇ ਸਰਕਾਰ ਲਿਆ ਦੇਣਗੇ ਜੇ 16 ਮੈਡੀਕਲ ਹੀ ਕਾਲਜ ਬਣਾ ਕੇ ਦਿਖਾ ਦੇਣ with hospital and all that. ਨਹੀਂ ਕਰਨਾ। ਇਹੋ ਜਿਹੀਆਂ ਗੱਲਾਂ ਦੇ ਲਾਰੇ ਲਾ ਲਾ ਕੇ ਕੋਈ ਕਿਤੇ ਲੋਕਾਂ ਦੀ ਇੰਨੀ ਮੈਮਰੀ ਵੀ ਖਰਾਬ ਨਹੀਂ ਹੈ ਕਿ ਧਰਾਤਲ ਤੇ ਜਦੋਂ ਕੁਝ ਨਹੀਂ ਹੋਇਆ, ਹੁਣ ਇਹਨਾਂ ਨੂੰ ਲੱਗਾ ਯਾਰ ਅਸੀਂ ਕਰ ਕੁਝ ਨਹੀਂ ਸਕੇ, ਹੁਣ ਇੰਜ ਕਰੋ ਕਿ ਪੈਸਾ ਇੰਨਾ ਕੁ ਇਕੱਠਾ ਕਰ ਲਈਏ ਕਿ ਆਪਾਂ ਦੇਸ਼ ਦੇ ਵਿੱਚ ਬਾਕੀ ਜਗ੍ਹਾ ਆਪਣੀ ਇਲੈਕਸ਼ਨ ਲੜਨ ਜੋਗੇ ਰਹਿ ਜਾਈਏ। ਜੇ ਪੰਜਾਬ ਦੀ ਸਰਕਾਰ ਇੱਕੋ ਹੀ ਸਰਕਾਰ ਬਚੀ ਹੈ, ਇੱਕ ਤੇ ਗਈ, ਤੇ ਸਰਕਾਰਾਂ ਨਾਲ ਹੀ ਪੈਸੇ ਇਕੱਠੇ ਹੋਣੇ ਆ। ਇਹਨਾਂ ਨੂੰ ਇਹ ਕਿ ਜੇ ਇੱਥੇ ਮੋਟਾ ਮਾਲ ਇਕੱਠਾ ਹੋ ਜੇ ਫਿਰ ਗੁਜਰਾਤ 'ਚ ਵੀ ਲੜ ਲਾਂਗੇ, ਨੇੜੇ ਤੇੜੇ ਹੋਰ ਇੰਨਾ ਕੁ ਮਾਲ ਇਕੱਠਾ ਹੋ ਜੇ ਕਿ ਅਸੀਂ ਚੋਣਾਂ ਲੜਨ ਜੋਗੇ। ਤੇ ਜਿਹਨੂੰ so called national party, national party ਰੌਲਾ ਪਾਇਆ ਸੀ ਵੀ ਉਹਦੀ ਹੋਂਦ ਬਚੀ ਰਹੂ। ਇਸ ਵੇਲੇ ਇਹਨਾਂ ਨੂੰ ਆਪਣੀ ਹੋਂਦ ਦਾ ਸੰਕਟ ਹੈਗਾ, ਉਸ ਕਰਕੇ ਇਹਨਾਂ ਨੇ ਵੱਡਾ ਸਟੈਪ ਲਿਆ, ਪਰ ਬਹੁਤ ਵੇਲੇ ਸਿਰ, ਜਿਹਨੂੰ ਇੰਜ ਕਹਿ ਲਓ ਕਿ ਇਹ ਤੋਂ ਪਹਿਲਾਂ ਕਿ ਉਹ ਲੋਕਾਂ ਦੇ ਮਨ ਦੇ ਉੱਤੇ ਕਿਸੇ ਕਿਸਮ ਦਾ ਪ੍ਰਭਾਵ ਪਾਉਂਦਾ, ਲੋਕਾਂ ਦਾ ਪਹਿਲਾਂ ਹੀ ਬਗਾਵਤੀ ਸੁਰਾਂ ਤਿੱਖੀਆਂ ਹੋ ਗਈਆਂ। ਇਹ ਤੇ ਹੁਣ ਸਰਕਾਰ ਅੱਗੇ ਅੱਗੇ ਤੇ ਲੋਕ ਇਹਨਾਂ ਦੇ ਪਿੱਛੇ ਪਿੱਛੇ।
ਜੀ, ਬਹੁਤ ਸ਼ੁਕਰੀਆ ਜੀ,
ਧੰਨਵਾਦ।